ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਡੀ YouTube family, ਕਿਵੇਂ ਆ ਜੀ ਤੁਸੀਂ ਸਾਰੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਹਾਂਜੀ, ਜੋ ਵੀ ਸਾਡੇ ਭੈਣ ਭਰਾ ਨਵੇਂ ਆਏ ਹੁੰਦੇ ਆ ਜੀ ਸਾਡੇ ਚੈਨਲ ਤੇ ਜੀ, ਸਾਡੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜਨਾਬ? ਠੀਕ ਠਾਕ? ਹੋਰ ਕਿੱਦਾਂ? ਵਧੀਆ ਜੀ। ਤੁਹਾਨੂੰ ਉਡੀਕ ਹੋਣੀ ਅੱਜ ਫੇਰ ਇਹਨਾਂ ਤੇ ਅਸੀਂ ਰੋਸਟ ਕਰਦੇ ਆਂ ਵੀ ਵੀਡੀਓ ਨਵੀਂ ਲੈ ਕੇ ਆਇਓ। ਹਾਂਜੀ, ਲੈ ਕੇ ਆਏ ਆ। ਤੁਹਾਨੂੰ ਪਤਾ ਸਾਉਣ ਦਾ ਮਹੀਨਾ ਚੱਲਦਾ ਆ, ਠੀਕ ਆ, ਰੌਣਕਾਂ ਲੱਗੀਆਂ ਆ ਮਹੀਨੇ ਵਿੱਚ, ਤੁਹਾਨੂੰ ਪਤਾ ਤੀਆਂ ਦੀਆਂ, ਠੀਕ ਨਹੀਂ, ਕੁੜੀਆਂ ਦੀਆਂ, ਕੋਈ ਬੰਗਾ ਚੜਾਉਂਦਾ, ਕੋਈ ਪੀਂਘਾਂ ਝੂਟਦਾ, ਸਾਰੇ ਪਿੰਡਾਂ ਵਿੱਚ ਤਕਰੀਬਨ ਇਹੀ ਮਾਹੌਲ ਬਣਿਆ ਹੋਇਆ ਤੇ ਮਾਲਾ ਵਿੱਚ ਵੀ ਇਹੀ ਮਾਹੌਲ ਵੰਡ ਵਾਲਾ ਹੈ ਤੇ ਉਹਦੇ ਗਾਹਾਂ ਸਹੁਰਿਆਂ ਵਿੱਚ ਵੀ ਇਹੀ ਮਾਹੌਲ ਵੰਡ ਵੰਡ ਵਾਲਾ ਆ।
ਹਾਂਜੀ। ਬਿਲਕੁਲ ਜੀ।
ਉਹਨਾਂ ਨੇ ਵੀ ਘਰੇ ਆਪਦੇ ਤੀਆਂ ਦਾ ਪ੍ਰੋਗਰਾਮ ਕਹਿੰਦੇ ਕਰਾਉਣਾ ਆ।
ਬਿਲਕੁਲ। ਹੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੂਜਾ।
ਅਸੀਂ ਚੱਲੇ ਸੀਗੇ ਜੀ ਰੋਪੜ ਨੂੰ, ਅਹ ਤੀਆਂ ਮਨਾਉਣੀ ਹੈ ਪਿੰਡ ਦੇ ਵਿੱਚ।
ਆਏ ਦੱਸੋ ਵੀ ਮੈਂ ਨਾ ਤਾਂ ਕੋਈ ਬੂਟ ਬਾਟ ਪਾਏ, ਅੱਜ ਮੀਂਹ ਕਰਕੇ ਮੈਂ ਚੱਪਲਾਂ ਵੀ ਗਿਆ ਹੋਇਆ ਤਾ ਦੁੱਧ ਨੂੰ, ਨਾ ਮੈਂ ਕੋਈ ਦਸਤਾਰ ਸਜਾਈ ਆ ਵੀ ਹਾਂ ਵੀ ਭਾਈ ਟਾਈਮ ਲੱਗ ਗਿਆ ਹਨਾ ਦਸਤਾਰ ਸਜਾਉਣ ਤੇ, ਨਾ ਮੈਂ ਕੱਪੜੇ ਚੇਂਜ ਕਰੇ, ਜਿੱਕਣਾ ਦੁੱਧ ਤੇ ਆਇਆ ਤਾਂ ਉੱਕਣਾ ਹੀ ਉਰੇ
ਹੂੰ ਹੂੰ ਬਸ ਫਿਰ ਪਤਾ ਲੱਗ ਗਿਆ ਵੀ ਸਰਦਾਰ ਜੀ ਚ ਇੰਨੀ ਲੇਜ਼ੀਨੈਸ ਆ ਵੀ ਐਦਾਂ ਹੀ ਪਏ ਰਹੇ ਇਹ ਬੈੱਡ ਤੇ।
ਉੱਕਣਾ ਹੀ ਉੱਕਣਾ ਹੀ ਮੈਂ ਉਰੇ ਬੈਠ ਗਿਆ। ਪਤਾ ਨਹੀਂ ਕਿਹਨੇ ਟਾਈਮ ਲਵਾਤਾ।
ਹੂੰ।
ਤੇ ਹੁਣ ਉਹ ਚੱਲਿਆ ਰੋਪੜ ਨੂੰ, ਰੋਪੜ ਨੂੰ ਚੱਲੇ ਆ ਸਮਾਨ ਸਮੂਨ ਲੈਣ, ਜਿੱਦਾਂ ਮਤਲਬ ਆਹ ਤੀਆਂ ਦਾ ਕੁੜੀਆਂ ਵਾਸਤੇ।
ਹਾਂਜੀ। ਹੂੰ।
ਤੇ ਘਰ ਵਾਲੇ ਨੂੰ ਕਹਿੰਦੀ ਕਿ ਤੂੰ ਕਿੱਦਾਂ ਲੇਟ ਹੋ ਗਿਆ? ਉਹ ਕਹਿੰਦਾ ਮੈਂ ਤਾਂ ਨਾ ਪੈਰ ਧੋਤੇ ਨਾ ਮੈਂ ਮੂੰਹ ਧੋਤਾ, ਜਿੱਦਾਂ ਕੱਪੜੇ ਧੋ ਪਾ ਕੇ ਆਇਆ, ਨਾ ਪੱਗ ਬੰਨੀ, ਏਦਾਂ ਹੀ ਆ ਗਿਆ, ਦੁੱਧ ਪਾ ਕੇ ਤੇ ਉਹਨੂੰ ਇੱਕ ਇਹ ਪੁੱਛੇ ਤੂੰ ਨਹਾਉਣਾ ਕਦੋਂ ਹੁੰਦਾ?
ਹੂੰ, ਏਦਾਂ ਹੀ, ਹਾਂਜੀ, ਤੇ ਦੁੱਧ ਪਾ ਕੇ ਆਇਆ ਕਹਿੰਦਾ। ਹਾਂ, ਸਹੀ ਗੱਲ ਆ।
ਤੂੰ ਸਹੁਰਿਆਂ ਨੂੰ ਜਾਂਦਾ ਉਦੋਂ ਨਾ ਤੂੰ ਕੱਪੜੇ ਪਾਉਂਦਾ, ਉਦੋਂ ਤੂੰ ਪੱਗ ਨਾ ਬੰਨ੍ਹਦਾ, ਉਦੋਂ ਤੂੰ ਮੂੰਹ ਨਾ ਧੋਂਦਾ, ਹੈਂ, ਐਦੇ ਦੇ ਸਹੁਰੇ ਜਾ ਕੇ ਵੜ ਜਾਂਦਾ।
ਹੂੰ। ਸਹੁਰੇ ਤਾਂ ਚੱਪਲੀ ਪਾ ਕੇ ਚੱਲ ਜਾਂਦਾ ਆ।
ਜਿਹੜਾ ਤੂੰ ਅੱਜ ਦੱਸਣ ਲੱਗੇ ਆ, ਦੱਸਣ ਲੱਗਾ ਵੀ ਰੋਪੜ ਨੂੰ ਚੱਲਾ ਆ, ਪਰ ਮੈਂ ਏਦਾਂ ਹੀ ਚੱਲਿਆ ਆ। ਇਹ ਦੱਸਣ ਦਾ ਮਤਲਬ ਹੈ ਵੀ ਸਹੁਰੇ 'ਚ ਜਦ ਤੂੰ ਸਹੁਰੇ ਜਾਂਦਾ ਉਦੋਂ ਕਿਹੜਾ ਤੂੰ ਸੱਗੀ ਫੁੱਲ ਲਾ ਲੈਣਾ, ਤੁਰਲਾ ਕੱਢ ਲੈਣਾ ਪੱਗ ਦਾ ਸਹੁਰੇ ਜਾਣ ਲੱਗਾ, ਉਦੋਂ ਵੀ ਤਾਂ ਏਦਾਂ ਹੀ ਹੁੰਦਾ।
ਹੂੰ। ਹਾਂਜੀ। ਹਾਂਜੀ। ਹੂੰ।
ਉਹ ਮੱਝ ਥੱਲੇ ਵੜਿਆ, ਪੈਰਾਂ ਵਿੱਚ ਚੱਪਲਾਂ ਪਾਈਆਂ ਟੁੱਟੀਆਂ ਜੀ, ਉੱਦਾਂ ਹੀ ਦੀਦੀਆਂ ਹੈਂ, ਜਵਾਈ ਕੋਲੇ ਬੈਠਾ ਹੈ, ਫੇਰ ਕਿਹੜਾ ਸੱਗੀ ਫੁੱਲ ਲਾ ਲੈਣਾ ਜਾਂ ਸਹੁਰੇ ਜਾਣ ਲੱਗਾ, ਹੱਥ, ਹਾਂ ਸੌਰੀ, ਸਹੁਰਾ ਕੋਲੇ ਬੈਠਾ ਸੀਗਾ, ਫੇਰ ਕਿਹੜਾ ਤੂੰ ਜਿੱਦਾਂ ਮਤਲਬ ਉੱਪਰ ਲਾਈਟਾਂ ਲਾਉਣਾ ਹੈ ਜਾਂ ਤੁਰਲੇ ਕੱਢ ਲੈਂਦਾ ਆ, ਹੈਂ,
ਜੀ ਨਹੀਂ, ਬਿਲਕੁਲ, ਹਾਂਜੀ। ਹੂੰ। ਸਹੁਰਾ ਸਹੁਰਾ ਕੋਲ ਬੈਠਾ ਸੀ ਨੇਤਰ। ਹਾਂਜੀ। ਹਾਂ, ਬਿਲਕੁਲ, ਹਾਂਜੀ ਹਾਂਜੀ। ਜਿੱਦਾਂ ਦੇ ਬੈਠੇ ਹੁੰਦੇ ਤੁਸੀਂ ਉੱਦਾਂ ਹੀ ਉੱਠ ਕੇ ਤੁਰ ਪੈਂਦੇ ਆ।
ਜਿੱਦਾਂ ਇਹ ਤੁਹਾਡੇ ਤੁਹਾਡੇ ਸਾਰੇ ਟੱਬਰ ਵਿੱਚ ਖੂਬੀ ਆ।
ਹਾਂਜੀ।
ਜਦੋਂ ਦੇਖੋ ਤੁਸੀਂ ਬਿਨਾਂ ਮੂੰਹ ਧੋਤੇ ਤੋਂ ਕੈਮਰੇ ਦੇ ਮੂਹਰੇ ਆਏ ਸੁੱਜੀਆਂ ਜਿਹੀਆਂ ਅੱਖਾਂ ਲੈ ਕੇ, ਠੀਕ ਆ, ਜਦੋਂ ਦੇਖੋ ਤੁਸੀਂ ਰੋਪੜ ਤੁਰ ਪੈਂਦੇ ਆ, ਮਾਲਾ ਤੁਰ ਪੈਂਦੇ ਆ, ਜਿੱਦਣ ਜੀ ਕਰਾ ਤੁਸੀਂ ਬਿਨਾਂ ਮੂੰਹ ਧੋਤੇ ਨਹਾਤੇ ਤੁਰ ਪੈਂਦੇ ਆ, ਠੀਕ ਆ ਨਾ।
ਹੂੰ। ਬਿਲਕੁਲ। ਤੁਰ ਪੈਂਦੇ ਆ, ਹਾਂਜੀ।
ਮੈਂ ਤਾਂ ਕਦੇ ਕੱਪੜਾ ਨਵਾਂ ਬਦਲ ਦੇਖੇ ਆ, ਇੱਕ ਵਾਰ ਪਹਿਲੀ ਵਾਰ ਦੇਖੀ ਪੱਗ ਬੰਨੀ ਉਹਦੇ ਮੈਂ, ਜਦੋਂ ਕਹਿੰਦੀ ਸੀ ਚਿੱਟਾ ਕੁੜਤਾ ਪਜਾਮਾ ਪਾ ਕੇ ਪੱਗ ਬੰਨੀ, ਉਦੋਂ ਮੈਂ ਦੇਖੀ ਪਹਿਲੀ ਵਾਰ ਪੱਗ ਬੰਨੀ।
ਹਾਂਜੀ।
ਨਹੀਂ ਉਹੀ ਪਰਨਾ ਹੁੰਦਾ, ਉਹੀ ਮਧੇੜ ਜਿਹਾ ਮਾਰਿਆ ਹੁੰਦਾ ਉਹਦੇ, ਉਸੇ ਟਾਈਮ ਉਹੀ ਕੱਪੜਿਆਂ ਦੇ ਪਿੰਡ ਬੈਠਾ ਹੁੰਦਾ, ਉਹੀ ਕੱਪੜੇ ਸਹੁਰੇ ਬੈਠਾ ਹੁੰਦਾ।
ਹਾਂਜੀ। ਸਹੁਰੇ ਬੈਠਾ ਹੁੰਦਾ, ਬਿਲਕੁਲ।
ਉਹ ਚਤਰੋ ਵੀ ਉਹਨਾਂ ਕੱਪੜਿਆਂ ਦੇ ਵਿੱਚ ਪਿੰਡ ਸਹੁਰੇ, ਠੀਕ ਆ, ਗਾਹਾਂ ਦਰਾਣੀ ਜਠਾਣੀ ਉਹ ਵੀ ਏਦਾਂ ਹੀ।
ਹੂੰ। ਏਦਾਂ ਹੀ।
ਤੁਸੀਂ ਕੱਪੜੇ ਬਦਲਦੇ ਕਦੋਂ ਆ?
ਬਿਲਕੁਲ।
ਭੈਣਾ ਸਾਡੀ ਰਮਨ ਭੈਣ ਯੂਕੇ ਤੋਂ, ਉਹਦਾ ਫੋਨ ਆਇਆ ਹੋਇਆ ਤਾਂ
ਉਹ ਥੋੜੀ ਜਿਹੀ ਦੋ ਕੁ ਗੱਲਾਂ ਦੇ ਫੈਸਲੇ ਕਰਾਉਂਦੀ ਹੁੰਦੀ ਸਾਡੇ।
ਉਹ ਸਾਡਾ ਵਕੀਲ ਆ ਭਾਈ ਉਹ, ਜਾਂ ਕਿਤੇ ਮਾੜੀ ਮੋਟੀ ਊਂਚ ਨੀਚ ਹੁੰਦੀ ਆ ਨਾ, ਫਿਰ ਉਹ ਵਕ- ਅਹ ਜੱਜ ਸਾਹਿਬ ਫੈਸਲਾ ਕਰਾਉਂਦੇ ਹੁੰਦੇ ਆ, ਤਾਂ ਕਰਕੇ।
ਨਾ ਜੱਜ।
ਤੇ
ਲੈ ਦੋਨੇ ਨੇ ਕਹਿਣਾ ਜਨਾ ਪਤਾ ਨੀ ਕਿੰਨੀ ਕੁ ਲੜਾਈ ਹੁੰਦੀ ਇਹਨਾਂ ਦੇ।
ਉਹ ਨਹੀਂ,
ਉਹ ਸਭ ਤੇ ਹੀ ਹੁੰਦੀ, ਤੁਹਾਡੀ ਤੇ ਪਾਪਾ ਜੀ ਦੀ ਨਹੀਂ ਹੁੰਦੀ,
ਲੈ
ਉਹ
ਉਹ ਨਹੀਂ
ਐ ਹੁੰਦਾ ਨੀ।
ਉਹ ਲੜਾਈ ਨਹੀਂ ਮੰਮੀ, ਬਸ ਛੋਟੀ ਜਿਹੀ ਗੱਲ ਪਿੱਛੇ ਵੀ ਆ ਮੈਂ ਆਏ ਕਰਨਾ, ਮੈਂ ਕਹਿੰਦਾ ਨਹੀਂ ਆਹ ਕੰਮ ਨਹੀਂ ਕਰਨਾ ਐਦਾਂ
ਸਾਡੀ ਹੋ ਜਾਂਦੀ।
ਹਾਂ।
ਬਸ।
ਹਾਂ, ਉਹਦੀ ਗੱਲ ਵਿੱਚ।
ਤੇ ਤਾਂ ਕਰਕੇ ਭਾਈ ਉਹ ਭੈਣ ਦਾ ਫੋਨ ਆਇਆ।
ਫੇਰ ਹੁਣ ਦੇਖ ਲਾ ਕਹਿੰਦੇ ਅਸੀਂ ਤਾਂ ਲੇਟ ਹੋ ਗਏ ਆ, ਸਾਨੂੰ ਯੂਕੇ ਵਾਲੀ ਭੈਣ ਦਾ ਫੋਨ ਆਇਆ ਸੀਗਾ, ਉਹ ਸਾਡੀ ਕਹਿੰਦਾ ਸੁਲ੍ਹਾ ਸੁਲ੍ਹਾ ਕਰਾ ਦਿੰਦੀ ਹੈ ਜੇ ਸਾਡੀ ਲੜਾਈ ਲੜੂਈ ਹੋਵੇ, ਠੀਕ ਆ। ਤੇ ਉਹਦੀ ਸੱਸ ਕਹਿੰਦੀ ਤੁਸੀਂ ਏਦਾਂ ਲੱਗੇ ਹੋ ਕਰਨ ਵੀ ਲੋਕਾਂ ਨੇ ਕਹਿਣਾ ਪਤਾ ਨਹੀਂ ਕਿੰਨੀ ਕੁ ਲੜਾਈ ਹੁੰਦੀ ਆ। ਆਪ ਵਿੱਚ ਚਤਰੋ ਕੀ ਕਹਿੰਦੀ, ਕਹਿੰਦੀ ਤੁਹਾਡੀ ਨਹੀਂ ਹੁੰਦੀ, ਕਹਿੰਦੀ ਡੈ- ਉਹਨਾਂ ਭਾਈਏ ਨਾਲ ਬੁੜੇ ਨਾਲ ਲੜਾਈ। ਬੁੜੀ ਦਾ ਜਦੇ ਬੂਥਾ ਬੰਦ ਕਰਤਾ। ਮੈਨੂੰ ਲੱਗਦਾ ਇਹ ਨਾ ਬੁੜੀ ਨਾਲੋਂ ਵੀ ਦੋ ਰਤੀਆਂ ਉੱਤੇ ਹੀ ਆ।
ਤੈਨੂੰ ਮੈਂ ਗੱਲ ਦੱਸਾਂ ਇੱਕ, ਇਹਨਾਂ ਦੀ ਪੂਰੀ ਘਰ ਦੇ ਵਿੱਚ ਜੁੱਤੀ ਖੜਕਦੀ ਆ।
ਹਾਂਜੀ।
ਇਹ ਤੈਨੂੰ ਮੈਂ ਗੱਲ ਦੱਸ ਦਿੰਦਾ।
ਪੂਰੀ। ਹਾਂਜੀ।
ਆ ਪਿਛਲੇ ਬਲੌਗ ਵਿੱਚ ਕਿਹਾ ਨਹੀਂ, ਕਹਿੰਦੀ ਮੇਰਾ ਜੀ ਕਰਦਾ ਇਹਨੂੰ ਕੱਚੇ ਨੂੰ ਕੁਛ ਕਰ ਦੇਵਾਂ, ਚਬਾਜ ਮੈਂ ਕੱਚੇ ਨੂੰ ਕੁਛ ਕਰੇ ਦੇਵਾਂ ਇਹਨੂੰ।
ਹੂੰ। ਜਵਾਜ ਮੈਂ ਆ ਹਾਂ, ਇਹੀ ਮੈਂ ਹੂੰ ਵੀਡੀਓ ਦੀ ਗੱਲ ਲੈ ਕੇ ਆਂਦਾ ਆ।
ਕਹਿੰਦੀ ਜਦੋਂ ਫਿਰ ਮੇਰੇ ਮੂਹਰੇ ਹਾਂ ਹਾਂ ਵੀਡੀਓ ਗੱਲ ਮੈਂ ਆ ਦੂਜਾ ਗਰੀਬਾਂ ਵਰਗਾ ਮੂੰਹ ਲੈ ਕੇ ਆਉਂਦਾ ਆ, ਮੇਰੇ ਤੋਂ ਗਲਤੀ ਹੋਈ, ਫਿਰ ਕਹਿੰਦੀ ਮੈਂ ਤਰਸ ਆ ਜਾਂਦਾ।
ਹਾਂਜੀ।
ਇਹ ਪੂਰੀ ਜੁੱਤੀ ਖੜਕਦੀ ਨਾ ਬਿਨਾਂ ਔਨ ਕੈਮਰਾ, ਜਿੱਦਾਂ ਹਾਂ ਕੈਮਰੇ ਤੋਂ ਬਿਨਾਂ।
ਤਰਸ ਆ ਜਾਂਦਾ ਆ। ਬੁੜੀਆ ਜਦੇ ਅੱਖਾਂ 'ਚ ਕੱਢ ਕੇ ਕਹਿੰਦੀ ਤੁਹਾਡੀ ਨੀ ਕਹਿੰਦੀ ਲੜਾਈ ਹੁੰਦੀ। ਬੁੜੀ ਮੈਨੂੰ ਲੱਗ ਮੈਂ ਤਾਂ ਸੋਚਿਆ ਸੀਗਾ ਬੁੜੀ ਚੰਟ ਹੋਣੀ ਆ, ਪਰ ਇਹ ਬੁੜੀ ਨਾਲੋਂ ਵੀ ਦੋ ਰਤੀਆਂ ਉੱਪਰ ਹੀ ਆ ਇਹ।
ਤੂੰ ਹੋਰ ਦੇਖ ਲਈ ਦੋ ਚਾਰ ਮਹੀਨੇ ਨੂੰ ਜਾਂ ਮਹੀਨੇ ਨੂੰ, ਇਹ ਬਲੌਗ ਦੇ ਵਿੱਚ ਆਹ ਲੜਾਈਆਂ ਵੀ ਲੈ ਕੇ ਆਇਆ ਕਰੂਗੇ।
ਹਾਂਜੀ। ਆਇਆ ਕਰੂਗੇ ਵੀ ਸੱਸ ਲੜ ਪਈ ਜਾਂ ਸਹੁਰਾ ਲੜ ਪਿਆ।
ਪਤਾ ਕਿੱਦਾਂ? ਹਾਂ, ਉਹਨੇ ਆਪਣੇ ਪੂਰੇ ਸਹੁਰਿਆਂ ਦੇ ਉੱਪਰ ਨਾ ਕੰਟਰੋਲ ਕੀਤਾ ਆ, ਮੁੱਠੀ 'ਚ ਲਿਆ ਵਾ।
ਹਾਂਜੀ, ਆਪਣਾ ਕੰਟਰੋਲ ਕੀਤਾ ਆ, ਹਾਂਜੀ।
ਆਹ ਜੇਠ ਸਹੁਰਾ ਜਠਾਣੀ ਕੀ ਸੱਸ ਕੀ, ਉਹ ਨਾਲ ਝੁੱਡੂ ਜਿਹਾ ਘਰ ਵਾਲਾ ਉਹ ਵੀ।
ਬਿਲਕੁਲ। ਹੂੰ, ਬਿਲਕੁਲ ਹਾਂਜੀ, ਉਹਦੇ ਤਾਂ ਪੈਰ ਹੀ ਨੀ ਲੱਗਣ ਦਿੰਦੀ, ਨਾ ਇਹਨੇ ਜਠਾਣੀ ਦੇ ਪੈਰ ਲੱਗਣ ਦੇਣੇ ਆ।
ਇਹਨਾਂ ਨੇ ਇੱਕ ਬਲੌ ਹਾਂ ਇਹਨਾਂ ਨੇ ਦੇਖੀ ਜਾਲੀ ਤੋਂ ਇੱਕ ਬਲੌਗ ਨਹੀਂ ਸੀ, ਉਹ ਬਲੌਗਰ ਨਹੀਂ ਹੈ ਕਿ ਮੈਕੋ ਢਿੱਲੋਂ ਹੋਣੀ, ਉਹਨਾਂ ਵਾਂਗ ਦੇਖੀ ਇਹਨਾਂ ਨੇ ਸੈਡ Song, ਇਹਨੇ ਪੇਕੀ ਰੁੱਸ ਕੇ ਬਹਿਣਾ, ਸਹੁਰੀ ਰੁੱਸ ਕੇ ਬਹਿਣਾ, ਸੈ ਥੋੜ੍ਹੇ ਤੱਕ।
ਹਾਂਜੀ। ਹਾਂਜੀ, ਹੋਰ ਥੋੜੇ ਚਿਰ ਤੱਕ ਬਿਲਕੁਲ ਹਾਂਜੀ।
ਹਾਂ, ਐਦੇ ਸੈਡ Song ਗੀਤ ਲਾ ਕੇ ਇਹਨਾਂ ਨੇ ਆਪਦੀਆਂ ਸਟੋਰੀਆਂ ਪਾਇਆ ਕੇ ਲੋਕਾਂ ਨੇ ਕਹਿਣਾ ਤੈਨੂੰ ਕੀ ਹੋ ਗਿਆ, ਤੂੰ ਰੁੱਸੇ ਕਾਹਤੇ ਆ।
ਹੂੰ, ਪਾਇਆ ਕਰੂਗੇ। ਹੂੰ।
ਉਦੋਂ ਬਾਅਦ 'ਚ ਜਦੋਂ ਵਿਊ ਵੂ ਵੱਧ ਜਾਣੇ ਆ, ਸਬਸਕ੍ਰਾਈਬਰ ਵੱਧ ਜਾਣੇ ਆ, ਫਿਰ ਇਹਨਾਂ ਨੇ ਕਹਿਣਾ ਸਾਡੇ ਵਿੱਚ ਤਾਂ ਗੱਲਬਾਤ ਹੀ ਨਹੀਂ ਹੋਈ।
ਹੈ ਨਹੀਂ ਸੀ, ਇਹ ਬਡ ਬਲੋਗਰਾਂ ਦਾ ਡਰਾਮਾ ਆ।
ਇਹ ਬਲੌਗਰਾਂ ਡਰਾਮਾ, ਇਹਨਾਂ ਨੇ ਇਹ ਗੇਮ ਖੇਡਣੀ ਖੇਡਣੀ, ਦਸ ਦੀ ਗੱਲ ਹੋਣੀ, ਮਹੀਨੇ ਨੂੰ ਖੇਡ ਦੂਗੇ।
ਹਾਂਜੀ। ਹਾਂ, ਪਰ ਉਹ ਤਾਂ ਜੀ ਚੱਲ ਖੈਰ ਗੇਮ ਖੇਡਦੇ ਸੀਗੇ, ਪਰ ਇਹ ਤਾਂ ਜਿੱਦਾਂ ਨਾ ਹੁਣ ਆਪਣੇ ਘਰ ਸਹੁਰਿਆਂ ਦਾ ਜਲੂਸ ਕੱਢਦੀ, ਇਹਦਾ ਸੱਚੀ ਜਲੂਸ ਕੱਢਿਆ ਕਰੂਗੀ। ਬਲੌਗ ਦੇ ਵਿੱਚ ਸੱਚੀ ਜਲੂਸ ਲੈ ਕੇ ਆਇਆ ਕਰੂਗੀ। ਜੇ ਮਾੜਾ ਮੋਟਾ ਵੀ ਕੁਛ ਇਹਦੀ ਸੱਸ ਨੇ ਕਹਿ ਤਾ ਨਾ, ਉਹ ਡਰਦੇ ਹਜੇ ਕਹਿੰਦੇ ਨੇ ਵੀ ਕਿਤੇ ਸਾਨੂੰ ਭੰਡਣ ਨਾ ਲੱਗ ਜਾਵੇ, ਵੀ ਪ੍ਰਾਹੁਣੇ ਮੁੰਡੇ ਸਾਡੇ ਨੂੰ ਤਾਂ ਭੰਡਦੀ ਹੋਈ ਆ, ਵੀ ਕਿਤੇ ਸਾਨੂੰ ਵੀ ਨਾ ਭੰਡਣ ਲੱਗ ਜਾਵੇ।
ਉਹ ਤਾਂ ਤੈਨੂੰ ਮੈਂ ਦੱਸ ਤੈਨੂੰ ਮੈਂ ਦੱਸਦਾ ਵੀ ਕੈਮਰੇ ਦੇ ਪਿਛਲੇ ਪਾਸੇ ਸਭ ਕੁਝ ਨਿਕਲਦਾ, ਜਲੂਸ ਵੀ ਨਿਕਲਦਾ, ਜੁੱਤੀ ਪੂਰੀ ਵੱਜਦੀ ਆ, ਠੀਕ ਆ।
ਹਾਂਜੀ। ਨਿਕਲਦਾ। ਬਿਲਕੁਲ।
ਹੁਣ ਕਿਸੇ ਦਿਨ ਇਹੀ ਕੈਮਰੇ ਦੇ ਮੂਹਰੇ ਆਇਆ ਕਰੂਗਾ, ਦਿਖਾ ਲਿਆ ਕਰੂਗਾ ਸਾਰਿਆਂ ਨੂੰ।
ਹੂੰ। ਆਇਆ ਸਭ ਕੁ ਆ ਜਾਣਾ ਮੋਹਰੇ, ਹਾਂਜੀ।
ਹਾਂ, ਕਿਉਂਕਿ ਜਿਸ ਹਿਸਾਬ ਨਾਲ ਇਹਨੇ ਸਾਰੇ ਘਰਦਿਆਂ ਦੇ ਕੰਟਰੋਲ ਕੀਤਾ ਆ, ਇਹ ਤੋਂ ਬਿਨਾਂ ਘਰ 'ਚ ਪੱਤਾ ਨਹੀਂ ਹਿਲਦਾ ਇੱਕ।
ਕੰਟਰੋਲ ਕੀਤਾ ਆਪਣਾ। ਹਾਂਜੀ, ਸਹੀ ਗੱਲ ਆ।
ਚਲ ਹਾਂਜੀ। ਹਾਂਜੀ। ਸਾਡੇ ਸਭ ਦਾ
ਹੈਂ?
ਹੁਣ ਤੇ ਤਿੰਨ ਸੂਟ ਕੱਢਣੇ, ਪਹਿਲਾਂ ਇੱਕ ਟਾਈ ਡਾਈ ਵਾਲਾ।
ਹੁਣ ਦੇਖ ਲਾ ਤੂੰ ਦੁਕਾਨ ਤੇ ਪਹੁੰਚੀ ਆ, ਸਾਰੇ ਕੱਪੜੇ ਖਿਲਾ ਕੇ ਸੁੱਟਤੇ ਉਹਨਾਂ ਦੇ, ਸਾਰੇ ਕੱਪੜੇ ਖਿਲਾ ਕੇ ਸਾਰੇ ਲਾ ਲਾ ਕੇ ਐਂ ਚੈੱਕ ਕਰੀ ਗਈ, ਇਹ ਮੇਰੇ ਸੋਹਣਾ ਲੱਗਦਾ, ਇਹ ਮੇਰੇ ਸੋਹਣਾ ਲੱਗਦਾ, ਦੇਖੀ ਨਾ ਦੇਖੇ ਤਾਂ ਮੇਰੇ ਸੋਹਣਾ ਲੱਗਦਾ।
ਬਿਲਕੁਲ ਜੀ। ਬਿਲਕੁਲ, ਹਾਂਜੀ। ਹਾਂਜੀ।
ਬਾਅਦ ਚ ਨਾ ਉਹ ਕਹਿੰਦੇ ਨਹੀਂ ਖਰੋਦਿਆ ਪਹਾੜ ਨਿਕਲਿਆ ਚੂਹਾ, ਉਹ ਕੰਮ ਕੀਤਾ।
ਹਾਂ ਹਾਂ ਨਿਕਲਿਆ ਚੂਹਾ।
ਬਾਅਦ ਚ ਕਹਿੰਦੇ ਚੁੰਨੀਆਂ ਦੇ ਦਿਓ।
ਉਹ ਵੀ ਜੀ ਤਾਂ ਹ- ਹ- ਕਹਿਣ ਲੱਗੀ ਚੁੰਨੀਆਂ ਦਿਖਾ ਦਿਓ ਵੀ ਅਸੀਂ ਸਨਮਾਨਿਤ ਕਰਨਾ, ਆਹ ਪ੍ਰੋਗਰਾਮ ਮਨਾਉਣਾ ਕਰਕੇ।
ਹਾਂ,
ਕਹਿੰਦੀ ਆਪਣੇ ਘਰੇ। ਇਹ ਝੁੱਡੂ ਬਾਰ-ਬਾਰ ਕਹੀ ਗਿਆ, ਕਹਿੰਦਾ ਹੁਣ ਬਸ ਕਰ, ਕਾਹਤੇ ਦੀਦੀ ਦਾ ਲਾਹਾ ਚੱਕੀ ਜਾਂਦੇ। ਉਹਦੇ ਕਹਿੰਦੇ ਕਹਿੰਦੇ ਵੀ ਕਹੀ ਗਈ ਆ, ਉਹ ਸੂਟ ਕੱਢ ਦੋ, ਉਹ ਸੂਟ ਕੱਢ ਦੋ। ਪਤਾ ਤਾਂ ਹੈਗਾ ਹੀ ਆ ਵੀ ਲੈਣਾ ਤੇ ਤੂੰ ਹੈ ਨਹੀਂ, ਤੂੰ ਕਾਹਤੇ ਅਗਲੇ ਦਾ ਵੀ ਤੇ ਆਪਣਾ ਟਾਈਮ ਤੁਸੀਂ ਖਰਾਬ ਕਰਦੇ ਆ।
ਲਈਆਂ ਕੀ ਆ? ਸਿਰਫ ਚੁੰਨੀਆਂ।
ਚੁੰਨੀਆਂ।
ਉਹ ਵੀ ਦੇਖ ਲੈ ਤੂੰ ਹੁਣ ਪਹਿਲੇ ਕਹਿੰਦੀ ਅਸੀਂ ਕੀ, ਅਸੀਂ ਵੀ ਕਿਹਾ ਵੀ ਚੱਲ ਤੀਆਂ ਆ, ਠੀਕ ਆ, ਥੋੜ੍ਹਾ ਉਹ ਵੀ ਦ- ਦੱਸ ਕੇ ਥੋੜ੍ਹਾ ਜਿਹਾ ਵੀ ਦਾਨ ਕਰਦੀ ਅਸੀਂ ਵੀ ਉੱਦਾਂ ਵੀ ਕਰਦੇ ਹੀ ਆ, ਵੀ ਜੇ ਤੁਸੀਂ ਕੋਈ ਇੱਦਾਂ ਤੀਆਂ ਦੇ ਵਿੱਚ ਕੋਈ ਪੈਸਾ ਧੇਲਾ ਖਰਚਣਾ ਜਾਂ ਕੁੜੀਆਂ ਨੂੰ ਕੋਈ ਚੁੰਨੀਆਂ ਦੇਣੀਆਂ, ਦੱਸਣਾ ਹੈ।
ਹਾਂਜੀ, ਉਹ ਵੀ ਦੱਸ ਕੇ ਇਹਨੂੰ। ਹਾਂਜੀ। ਹਾਂਜੀ, ਦੱਸ ਕੇ ਦਿਆ ਕਰਨਾ।
ਇਹਦੇ ਇਹ ਤਾਂ ਉਹ ਕਹਿੰਦੇ ਹੁੰਦੇ ਜਿਹੜੇ ਫੁਕਰੇ ਬੰਦੇ ਨਹੀਂ ਹੁੰਦੇ ਬਈ ਪੰਜਾਹ ਰੁਪਈਏ ਕਿਸੇ ਨੇ ਦਿੱਤੇ ਆ ਤੇ ਨਾਲ ਵੀਡੀਓ ਬਣਾ ਲਈ, ਮੈਨੂੰ ਪੰਜਾਹ ਰੁਪਈਏ ਦਿੰਦਾ ਆ, ਠੀਕ ਆ।
ਬਿਲਕੁਲ ਜੀ।
ਤੁਸੀਂ ਜੇ ਦੇਣਾ ਤਾਂ ਤੁਸੀਂ ਪਰਦੇ ਨਾਲ ਦਿਓ।
ਹਾਂਜੀ।
ਤੁਸੀਂ ਦੁਕਾਨ ਤੇ ਜਾ ਕੇ ਵੀਡੀਓ ਬਣਾਉਂਦੇ ਅਸੀਂ ਕੁੜੀਆਂ ਸਨਮਾਨਿਤ ਕਰਨਾ ਤੀਆਂ ਕਰਕੇ, ਬਲੌਗ ਬਣਾਉਣ ਦਾ ਚੱਕਰ ਆ ਸਾਰਾ, ਹੋਰ ਕੁਝ ਕਿੰਨੀਆਂ ਪੰਜ ਸੌ ਦੀ ਚੁੰਨੀਆਂ ਨਹੀਂ ਹੋਣੀਆਂ ਸਾਰੀਆਂ, ਹੈਂ।
ਹਾਂਜੀ, ਬਿਲਕੁਲ ਉਹੀ ਗੱਲ ਆ। ਬਿਲਕੁਲ, ਹਾਂਜੀ।
ਬਲੌਗ ਤੁਸੀਂ ਖੜਾ ਕਰ ਲੈਣਾ ਤੀਹ ਮਿੰਟ ਦਾ।
ਤੀਹ ਮਿੰਟ ਦਾ, ਹਾਂਜੀ, ਸਹੀ ਗੱਲ ਆ।
ਇਹ ਫੁਕਰ ਬਣਾਈ ਛੱਡ ਦਿਓ, ਫੁਕਰੀਆਂ ਛੱਡ ਦਿਓ, ਲੋਕਾਂ ਨੂੰ ਪਤਾ ਵੀ ਫੁਕਰੇ ਆ, ਫੁਕਰੇ ਬੰਦ ਕਰੋ ਇਹ।
ਹੂੰ।
ਅੱਛਾ, ਸਾਰੇ ਲੋਕੀ ਫੁੱਦੂ ਨਹੀਂ ਹੈਗੇ, ਤੁਸੀਂ ਲੋਕਾਂ ਨੂੰ ਫੁੱਦੂ ਬਣਾਉਣ ਲੱਗੇ ਹੋ।
ਹਾਂਜੀ।
ਔਨ ਕੈਮਰਾ ਸਾਰੇ ਲੋਕਾਂ ਨੂੰ ਪਤਾ ਹੀ ਹੈ ਤੁਸੀਂ ਕਿਆ ਚੀਜ਼ ਹੈ।
ਕੀ ਚੀਜ਼ ਆ।
ਉਹ ਪਰਦੇ ਪਰਦੇ ਪਿੱਛੇ ਦਾਨ ਦੂਨ ਕਰੀਦਾ ਹੁੰਦਾ, ਉਹ ਲੱਗਦਾ ਹੁੰਦਾ ਐਦਾਂ ਲੋਕਾਂ ਵਾ ਢੰਡੋਰਾ ਪਿੱਟ ਕੇ ਨਹੀਂ, ਢੰਡੋਰਾ ਪਿੱਟੀ ਜਾਂਦੇ ਅਸੀਂ ਆਹ ਦੇਣ ਲੱਗੇ ਤੀਆਂ ਦੇ ਵਿੱਚ ਖਰਚਾ ਕਰਨ ਲੱਗੇ ਅਸੀਂ, ਇੱਦਾਂ ਕਰਨ ਲੱਗੇ, ਐਦਾਂ ਹੀ ਲੱਗਦਾ ਹੁੰਦਾ ਦਾਨ ਦੂਨ।
ਬਿਲਕੁਲ। ਹਾਂਜੀ। ਹਾਂ।
ਚੁੱਪ ਕਰਕੇ ਬਹਿ ਜਾਓ।
ਹੈ ਪਿੰਡ ਦੇ ਵਿੱਚ ਥੋੜਾ ਜਿਹਾ ਅਸੀਂ ਕਿ ਆਪਣੀ ਕੰਟਰੀਬਿਊਸ਼ਨ ਕਰੀਏ ਹਨਾ, ਥੋੜੀ ਜਿਹੀ ਸਹਾਇਤਾ ਹੋ ਜਾਊਗੀ। ਤੇ ਹਰ ਪਿੰਡ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਤੀਆਂ ਮਨਾਈਆਂ ਜਾ ਰਹੀਆਂ ਐ, ਕੁੜੀਆਂ ਪੀਂਘਾਂ ਪਾ ਰਹੀਆਂ, ਕਿਤੇ ਕੰਪੀਟੀਸ਼ਨ ਚੱਲਦੇ ਆ ਚੂੜੀਆਂ ਦੇ, ਕਿਤੇ ਕੋਈ ਮਹਿੰਦੀ ਚੱਲ ਰਿਹਾ ਹੈ।
ਬਿਲਕੁਲ।
ਸਕੂਲਾਂ ਦੇ ਵਿੱਚ ਵੀ ਇਵਨਸਲੀ ਆਪਣਾ ਜਿਹੜਾ ਇਹ ਤੀਆਂ ਦਾ ਪ੍ਰੋਗਰਾਮ ਬਹੁਤ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ, ਕੁੜੀਆਂ ਗਿੱਧਾ ਪਾਉਂਦੀਆਂ ਹਨਾ।
ਹੂੰ
ਚਲੋ
ਦੱਸਣ ਇੱਦਾਂ ਲੱਗੀ ਆ ਵੀ ਜਿੱਦਾਂ ਤੀਆਂ ਦਾ ਨਾ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ।
ਹਾਂਜੀ। ਬਿਲਕੁਲ।
ਤੀਆਂ ਦੇ ਤਿਉਹਾਰ ਦੇ ਉੱਪਰ ਲੋਕ ਕੁੜੀਆਂ ਚੂੜੀਆਂ ਪਵਾਉਂਦੀਆਂ ਆ, ਹੈਂ, ਤੀਆਂ ਤਿਉਹਾਰ ਦੇ ਉੱਪਰ ਨਵੇਂ ਸੂਟ ਲੈਂਦੀਆਂ ਆ, ਪੀਂਘਾਂ ਝੂਟਦੀਆਂ ਆ, ਨਾਚੇ ਟੱਪ ਵੀ ਤਾਂ ਸਾਨੂੰ ਨਹੀਂ ਪਤਾ, ਹੈਂ।
ਹੂੰ। ਹਾਂ, ਵੀ ਜਿਹੜਾ ਤੂੰ ਭਾਸ਼ਣ ਲੱਗੀਆਂ ਦੇਣ, ਸਾਰਿਆਂ ਨੂੰ ਪਤਾ, ਬੱਚੇ ਬੱਚੇ ਨੂੰ ਪਤਾ।
ਹਾਂ, ਅਸੀਂ ਅਸੀਂ ਪੰਜਾਬ 'ਚ ਰਹਿੰਦੇ ਹਾਂ, ਅਸੀਂ ਕਿਹੜਾ ਉੱਥੇ ਸਾਊਥ ਕੋਰੀਆ 'ਚ ਰਹਿੰਦੇ ਹਾਂ ਵੀ ਜਿਹੜਾ ਸਾਨੂੰ ਪਤਾ ਨਹੀਂ ਹੈਗਾ ਵੀ ਉਹ ਉੱਧਰ ਕੋਈ ਤਿਉਹਾਰ ਨਹੀਂ ਮਨਾਇਆ ਜਾਂਦਾ ਹੈਗਾ।
ਹੂੰ। ਬਿਲਕੁਲ ਜੀ।
ਜੇ ਪੰਜਾਬ ਦੇ ਪੰਜਾਬ ਦੇ ਵਾਸੀ ਹਾਂ ਅਸੀਂ, ਸਾਨੂੰ ਪਤਾ ਹੀ ਆ ਸਾਰਾ ਕੁਛ ਵੀ ਕਿਹੜਾ ਦਿਨ ਲੋਹੜੀ ਕੀ ਹੁੰਦੀ ਆ, ਤੀਆਂ ਕਿਆ ਹੁੰਦੀਆਂ।
ਸਾਰਿਆਂ ਨੂੰ ਪਤਾ ਜੀ। ਬਿਲਕੁਲ।
ਜ਼ਰੂਰ ਆਇਓ ਤੁਸੀਂ ਸਾਰੇ ਜਣੇ।
ਹੂੰ
ਤੇ ਛੋਟਾ ਜਿਹਾ ਫੰਕਸ਼ਨ ਅਸੀਂ ਇੱਧਰ ਵੀ ਰੱਖਾਂਗੇ ਆਪਣੇ ਘਰ ਦੇ ਵਿੱਚ, ਜੇ ਤੁਹਾਨੂੰ ਉੱਥੇ ਵੀ ਥੋੜਾ ਜਿਹਾ ਲੱਗਿਆ ਤਾਂ ਤੁਸੀਂ ਉੱਥੇ ਵੀ ਪਹੁੰਚ ਸਕਦੇ ਹੋ, ਠੀਕ ਹੈ।
ਹਾਂ।
ਕਿਉਂਕਿ ਉੱਥੇ ਜਿਹੜੀ ਸਾਡੀ ਇੱਕ ਤਰੀਕ ਨੂੰ ਫੰਕਸ਼ਨ ਆ, ਉੱਥੇ ਥੋੜੀ ਜਿਹੀ ਲੇਡੀਜ਼ ਥੋੜੇ ਜਿਹੇ ਘਰ ਤੋਂ ਬਾਹਰ ਹੋ ਜਾਂਦੇ ਆ। ਤੁਹਾਨੂੰ ਪਤਾ ਕਿਸੇ ਨੂੰ ਮਾਈਂਡ ਹੁੰਦਾ, ਕਿਸੇ ਦੇ ਘਰ ਵਾਲਿਆਂ ਨੂੰ ਮਾਈਂਡ ਹੁੰਦਾ ਥੋੜਾ ਜਿਹਾ ਵੀਡੀਓ ਦੇ ਵਿੱਚ ਆਉਣ ਨੂੰ, ਇਸ ਕਰਕੇ ਅਸੀਂ ਕਿਸੇ ਵੀ ਲੇਡੀਜ਼ ਨੂੰ ਵਿੱਚ ਨਹੀਂ ਲੈਣਾ ਹੈਗਾ ਜੀ। ਬੱਚਿਆਂ ਨੂੰ ਲਵਾਂਗੇ ਅਸੀਂ ਜ਼ਰੂਰ, ਠੀਕ ਹੈ। ਫਿਰ ਜਿਹੜੇ ਅਸੀਂ ਇੱਥੇ ਆਪਣੇ ਮਨਾਉਣੀ ਹੈ ਜੀ ਘਰ ਦੇ ਵਿੱਚ, ਇੱਥੇ ਅਸੀਂ ਸਭ ਨੂੰ ਲੈਣਾ ਜੀ।
ਅਸੀਂ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਣਾ ਆ, ਤੇ ਪਿੰਡ ਦੇ ਵਿੱਚ ਤੇ ਕਈ ਪਿੰਡ 'ਚ ਵੀ ਰੱਖਣਾ, ਘਰੇ ਵੀ ਰੱਖਣਾ ਹੈ।
ਆਪਣੇ ਘਰੇ ਕਹਿੰਦੇ। ਅੱਛਾ ਜੀ, ਦੋ ਜਗ੍ਹਾ। ਠੀਕ।
ਹਾਂ, ਤੇ ਜਿਹਨੇ ਜਿੱਦਾਂ ਮਤਲਬ ਕਈ ਬੰਦੇ ਹੁੰਦੇ ਆ, ਆਪਦੀਆਂ ਘਰ ਵਾਲੀਆਂ ਨੂੰ, ਬੁੜੀਆਂ ਨੂੰ, ਕੁੜੀਆਂ ਨੂੰ ਕੈਮਰੇ ਦੇ ਮੂਹਰੇ ਨਹੀਂ ਲੈ ਕੇ ਆਉਂਦੇ ਨਾ, ਤੇ ਉਹ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਉਹ ਸਾਈਡ 'ਤੇ ਹੋ ਕੇ ਖੜ੍ਹ ਕੇ ਜਿੱਦਾਂ ਮਤਲਬ ਪ੍ਰੋਗਰਾਮ ਦੇਖ ਸਕਦੇ ਆ। ਤੁਹਾਡੇ ਵਰਗੇ ਤਾਂ ਨਹੀਂ ਸਾਰੇ ਹੋ ਗਏ।
ਬਿਲਕੁਲ ਹਾਂ।
ਤੁਸੀਂ ਤਾਂ ਸਵੇਰੇ ਉੱਠ ਕੇ ਕੈਮਰੇ ਸਾਹਮਣੇ ਸਾਰਾ ਟੱਬਰ ਬਿਨਾਂ ਮੂੰਹ ਧੋਤੇ ਤੋਂ ਆ ਜਾਂਦੇ ਆ।
ਬਿਲਕੁਲ, ਅਗਲੇ ਚੰਗੀ ਸੋਚ ਵਾਲੇ ਹੋਣੇ ਆ ਕੋਈ।
ਹਾਂ, ਅਗਲੇ ਆਪਣੇ ਘਰ ਦੀ ਇੱਜ਼ਤ ਨਾ ਘਰ ਦੇ ਵਿੱਚ ਰੱਖਦੇ ਆ, ਕੈਮਰੇ ਦੇ ਮੂਹਰੇ ਨਹੀਂ ਸ਼ੋਅ ਕਰਦੇ ਵੀ ਸਾਡੀਆਂ ਧੀਆਂ ਭੈਣਾਂ ਨੱਚਦੀਆਂ ਟੱਪਦੀਆਂ ਜਾਂ ਕਿੱਦਾਂ ਵੀ, ਉਹਦੇ ਘਰੇ 'ਚ ਨੱਚੇ ਟੱਪਦੇ ਘਰੇ ਕਰਦੇ, ਅਗਲਿਆਂ ਦੇ ਫੋਨ 'ਚ ਰੱਖਦੇ ਵੀਡੀਓ।
ਕਰਦੇ ਬਿਲਕੁਲ।
ਤੁਸੀਂ ਤਾਂ ਸਾਰੇ ਹਿੰਦੁਸਤਾਨ 'ਚ ਕੀ ਸਾਰੇ ਵਰਲਡ 'ਚ ਪਛਾਣਦੇ ਆ।
ਹਾਂਜੀ। ਹੂੰ।
ਕਈ ਬੰਦੇ ਇੱਦਾਂ ਦੇ ਆ, ਉਹ ਤਾਂ ਫੋਟੋ ਨਹੀਂ ਖਿੱਚਣ ਦੇ ਉਹਦੇ ਕੈਮਰੇ ਦੇ ਵਿੱਚ ਆਪਣੀ ਧੀ ਭੈਣ ਦੀ, ਠੀਕ ਹੈ ਨਾ?
ਬਿਲਕੁਲ। ਹੂੰ।
ਸਾਰੇ ਤੁਹਾਡੇ ਵਰਗੇ ਥੋੜ੍ਹੀ ਹੋ ਥੋੜ੍ਹੀ ਹੋ ਗਏ।
ਹੂੰ।
ਤੁਸੀਂ ਤਾਂ ਬੇਸ਼ਰਮ ਪੂਰੇ ਮੋਟੇ ਆ ਸਿਰੇ ਦੇ।
ਪੂਰੇ ਜੀ ਪੂਰੇ, ਸਾਰਾ ਟੱਬਰ ਹੀ ਬੇਸ਼ਰਮਾਂ ਦਾ ਆ ਇਹ।
ਉਹ ਉਹੀ ਗੱਲ ਆ, ਕੀ ਤੇਰੇ ਸ- ਕੀ ਤੇਰੇ ਪੇਕੇ, ਕੀ ਤੇਰੇ ਚਾਚਾ, ਕੀ ਤੇਰੇ ਤਾਇਆ, ਫੁੱਫੜਾ, ਜਿਹੜਾ ਕੋਈ ਹੋਏਗਾ ਤੇਰੇ ਕੁੜਮ ਕੜਮ, ਸਭ ਇਕੱਠੇ ਨਿੱਕੇ ਮੋਟੇ ਇਕੱਠੇ ਕਰਕੇ ਤੁਸੀਂ ਕੈਮਰੇ ਦੇ ਮੂਹਰੇ ਖੜੇ ਕਰ ਦਿੰਦੇ ਆ।
ਹਾਂ, ਕੋਈ ਰਹਿੰਦਾ ਬਸ ਬੁੜੇ ਬੁੜੇ ਛੱਡਦੇ ਆ ਇਹ, ਆ ਬੁੜੇ ਨੂੰ ਦੋ ਤਿੰਨ।
ਉਹ ਜਾ ਬਹਿ ਜਾ ਆਰਾਮ ਨਾਲ, ਤੈਨੂੰ ਕਿਹੜਾ ਕਹਿੰਦਾ ਬੁੜਾ ਛੱਡਦੇ ਆ। ਬੁੜੇ ਤਾਂ ਪੂਰਾ ਨਿਖਾਰ ਕੇ ਨਾ, ਜਿਵੇਂ ਪਲੇਟ ਦੇ ਵਿੱਚ ਚੀਨੀ ਦਾ ਕੱਪ ਰੱਖੀਦਾ ਆ, ਐਦਾਂ ਬੁੜੀ ਨੂੰ ਬੁੜਾ ਬੁੜੀ ਨਿਖਾਰ ਨਿਖਾਰ ਕੇ ਸਾਹਮਣੇ ਖੜਾ ਕਰ ਦਿੰਦੇ ਆ ਰੋਜ਼।
ਹਾਂਜੀ। ਨਹੀਂ।
ਹੁਣ ਤਾਂ ਕੰਟੈਂਟ ਇਹਨਾਂ ਦਾ ਬੁੜਾ ਦਾ ਬੁੜੀ ਆ, ਹੁਣ ਹੋਰ ਹੀ ਬੁੜਾ ਬੁੜੀ ਦੇ ਵਿੱਚ ਕਲੇਸ਼ ਪਵਾਉਣ ਲੱਗ ਗਏ ਆ।
ਹਾਂਜੀ।
ਹੈਂ, ਉਹਨਾਂ ਦੀ ਨੋਚ ਝੋਕ ਜਿਹੜੀ ਚਾਲੀ ਸਾਲ ਪੁਰਾਣੀ ਮਾੜੀ ਮੋਟੀ ਚੱਲਦੀ, ਦੁਬਾਰਾ ਦੀ ਫੇਰ ਜਗਾਉਣ ਲੱਗ ਗਏ ਆ। ਮੈਨੂੰ ਤਾਂ ਲੱਗਦਾ ਕਿਤੇ ਬੁੜਾ ਬੁੜੀ ਤਲਾਕ ਨਾ ਕਰਾ ਦੇਣ ਇਹ ਜਿਹੜੇ ਲੱਛਣ ਕਰਦੇ ਆ ਇਹ ਨਾ।
ਜਗਾਨ ਲੱਗ ਗਏ। ਇਹ ਜਿੱਦਾਂ ਬੁੜੀ ਨੂੰ ਪਾਰਲਰਾਂ 'ਚ ਲੈ ਕੇ ਜਾਂਦੀ, ਕਿਤੇ ਦੂਜਾ ਵਿਆਹ ਹੀ ਨਾ ਕਰਾ ਦੇਣ।
ਹਾਂ, ਬ- ਨਹੀਂ ਬਲੌਗ, ਤੁਸੀਂ ਬਲੌਗ ਬਣਾਉਣਾ ਬਣਾਓ, ਤੂੰ ਬੁੜੀ ਦੇ ਚਾਲੀ ਸਾਲ ਪੁਰਾਣੇ ਕਿੱਸੇ ਛੇੜ ਕੇ ਬਹਿ ਗਈ ਆ। ਹੈਂ, ਤੂੰ ਵਿਆਹ ਨੂੰ ਆਦੇ ਕੀ ਕੀਤਾ ਸੀ?
ਹਾਂਜੀ, ਬਿਲਕੁਲ।
ਹੈਂ, ਤੂੰ ਪਹਿਲੇ ਦਿਨ ਉਹਦੇ ਕੀ ਮਿੱਠਾ ਖਿਲਾਇਆ ਸੀਗਾ?
ਹਾਂਜੀ, ਬਿਲਕੁਲ।
ਤੈਨੂੰ ਸੰਗ ਨਹੀਂ ਲੱਗਦੀ ਤੈਨੂੰ ਇੱਦਾਂ ਦੀ ਗੱਲਾਂ ਕਰਦੇ? ਫੇਰ ਤੂੰ ਕਹਿੰਦੀ ਆ ਤੂੰ ਬ- ਤੁਸੀਂ ਇੱਕ ਦੂਜੇ ਨੂੰ ਮਿਹਣੇ ਮਾਰਦੇ ਸੀਗੇ।
ਹੂੰ।
ਹੈਂ, ਤੁਸੀਂ ਤਾਂ ਉਹਨਾਂ ਦੀ ਜਗੀਆਂ ਹੋਈਆਂ ਜਿਹੜੀਆਂ ਹੁੰਦੀਆਂ, ਹਾਂ, ਸ਼ਕਤੀਆਂ ਬੈਠੀਆਂ ਹੋਈਆਂ, ਉਹ ਜਗਾਉਣ ਲੱਗ ਗਏ ਦੁਬਾਰਾ।
ਹੂੰ। ਹਾਂਜੀ। ਬਿਲਕੁਲ।
ਕਿਤੇ ਉਹ ਆਪਦੀ ਆਈ ਤੇ ਕਿਤੇ ਹੋਰ ਨਾ ਕੋਈ ਹੋਰ ਹੀ ਫੱਟੇ ਚੱਕ ਦੇਣ।
ਚੱਕ ਦੇਣ, ਬਿਲਕੁਲ ਜੀ, ਹਾਂਜੀ।
ਸੰਗ ਸੁੰਗ ਕਰੋ ਮਾੜੀ ਮੋਟੀ, ਠੀਕ ਆ ਨਾ? ਸ- ਤੁਸੀਂ ਤਾਂ ਚੱਲ ਬਲੌਗ ਬਣਾ ਰਹੇ ਹੋ, ਉਹਨਾਂ ਵਿਚਾਰੇ ਬਜ਼ੁਰਗਾਂ ਨੂੰ ਤਾਂ ਕਾਹਨੂੰ।
ਉਹਨਾਂ ਨੂੰ ਕਹਣ ਪੱਟੀ ਮੇਸ ਕਰਦੇ ਆ, ਠੀਕ ਨੀ?
ਹਾਂ, ਉਹਨਾਂ ਦੀ ਤੁਸੀਂ ਮਿੱਟੀ ਪਲੀਤ ਕਰਨ ਲੱਗੇ ਹੋਏ ਆ ਆਪ ਸੱਠ ਸੱਠ ਸਾਲ ਦੀ ਉਮਰ ਦੇ ਵਿੱਚ ਆ ਕੇ ਤੁਸੀਂ ਉਹਨਾਂ ਦੇ ਪੁਰਾਣੇ ਰਿਸ਼ਤੇ ਜਿਹੜੇ ਹੁਣ ਦੁਬਾਰਾ ਜਗਾਣੇ ਗਏ।
ਏਦਾਂ ਕਹਿੰਦਾ ਨਾ। ਸੋਰੀ। ਬਿਲਕੁਲ ਜੀ।
ਤੂੰ ਕਹਿੰਦੀ ਬੁੜੀ ਚੱਡੀ ਕੱਢਦੀ ਸੀਗੀ ਤਾਂ ਕਰਕੇ ਉਹ ਕਹਿੰਦੀ ਉਹ ਵੀ ਕੋਈ- ਹਾਂ, ਉਹ ਵੀ
ਹਾਂ। ਹੂੰ। ਕਹਿੰਦੇ ਜ਼ਿਆਦਾ ਹੀ ਖਤਰਨਾਕ ਸੀ ਸੱਸ। ਕਹਿੰਦੇ ਪਾਪਾ ਜੀ, ਮੰਮੀ ਕਿਤੇ ਜ਼ਿਆਦਾ ਹੀ ਖਤਰਨਾਕ ਸੀ ਕਿ ਭੋਲੀ ਸੀ?
ਉਹੀ ਗੱਲ ਕਰਦਾ ਮੈਂ ਵੀ ਇਹ ਤਾਂ ਜਿਹੜੇ ਉਹਨਾਂ ਦੇ ਵਿਚਾਰਿਆਂ ਦੇ ਕਲੇਸ਼ ਲਾ ਕੇ ਕੁੰਡੀਆਂ ਫਸਾਣ, ਕਹਿੰਦੇ ਨੇ ਕੁੰਡੀਆਂ ਸਿੰਗ ਫਸ ਕੇ ਨਿੱਤ ਨੂੰ ਬੜੇ ਮਖਾਣੇ, ਉਹ ਕੰਮ ਕਰਨ ਲੱਗ ਗਏ ਤੁਸੀਂ।
ਹਾਂ। ਹਾਂਜੀ।
ਤੁਸੀਂ ਉਹਨਾਂ ਇੱਕ ਸਿੰਗ ਫਸਾਣੇ, ਉਹਨਾਂ ਰਹਿਣ ਦਿਓ ਵਿਚਾਰਿਆਂ ਨੂੰ, ਇੱਕ ਜਗ੍ਹਾ ਰਹਿਣ ਦਿਓ, ਉਹ ਤਾਂ ਸਿਆਣੇ ਬਿਆਣੇ ਆ।
ਬਿਲਕੁਲ।
ਹੁਣ ਜੇ ਬੁੜੀ ਰੁੱਸ ਗਈ ਤਾਂ ਬੁੜੇ ਦਾ ਕੌਣ ਝੱਲੂਗਾ?
ਬਿਲਕੁਲ।
ਜੇ ਬੁੜਾ ਰੁੱਸ ਗਿਆ ਤਾਂ ਬੁੜੀ ਦਾ ਕੌਣ ਝੱਲੂਗਾ? ਤੁਸੀਂ ਤਾਂ ਆਪਦੇ ਕਮਰੇ 'ਚ ਵੜ ਕੇ ਬਹਿ ਜਾਊਗੀ, ਦਰਾਣੀ ਵੀ ਜਠਾ- ਤੇਰੀ ਜਠਾਣੀ ਵੀ, ਤੂੰ ਵੀ ਵਿੱਚ ਹੀ ਆ, ਤੇਰੇ ਦੋਏ ਤੁਹਾਡੇ ਘੁੱਗੂ ਜਾਏ ਉਹ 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 ਤਾਂ ਵਿਚਾਰੇ ਇੱਕ ਦੂਜੇ ਦੀ ਸਿਆਣੀ ਉਮਰ ਹੈ ਨਾ, ਤੀਵੀਂ ਆਦਮੀ ਇੱਕ ਦੂਜੇ ਦਾ ਹੁੰਦਾ, ਨਿਆਣਾ ਨਿੱਕਾ ਕੋਈ ਨਹੀਂ ਪੁੱਛਦਾ ਹੈਗਾ।
ਸਹੀ ਗੱਲ ਆ। ਉਹ ਤਾਂ ਇੱਕ ਦੂਜੇ ਦੇ ਹੀ ਆ।
ਉਹ ਇੱਕ ਦੂਜੇ ਦੇ ਜੀਵਨ ਸਾਥੀ ਆ, ਉਹਨਾਂ ਨੂੰ ਰਹਿਣ ਦਿਓ, ਉਹਨਾਂ ਦਾ ਰਿਸ਼ਤਾ ਕਮਜ਼ੋਰ ਨਾ ਕਰੋ ਜਿਹੜਾ ਇੰਨੇ ਸਾਲਾਂ ਦਾ ਬਣਿਆ ਹੈ ਨਾ।
ਬਿਲਕੁਲ ਜੀ।
ਵਿਚਾਰਿਆਂ ਨੂੰ ਰਹਿਣ ਦਿਓ, ਅੱਡੋ ਫਾਟੀ ਨਾ ਕਰੋ। ਤੁਸੀਂ ਬਲੌਗ ਦੇ ਮਾਰੇ, ਲਾਲਚ ਦੇ ਮਾਰੇ ਨਾ, ਪੈਸਿਆਂ ਖਾਤਰ ਉਹਨਾਂ ਨੂੰ ਨਾ ਪੱਟੀ ਮੇਸ ਕਰੋ, ਉਹਨਾਂ ਦੀ ਮਿੱਟੀ ਪਲੀਤ ਨਾ ਕਰੋ।
ਬਿਲਕੁਲ ਜੀ।
ਤੁਹਾਡੇ ਮੂਹਰੇ ਮੈਂ ਹੀ ਹੱਥ ਜੋੜ ਦਿੰਦਾ।
ਕਈਆਂ ਸੌਂ ਗਏ, ਉਹਨਾਂ ਦੇ ਗੁਆਂਢ ਦੇ ਵਿੱਚ ਕੀ ਹੋ ਰਿਹਾ ਹੈ, ਕੀ ਨਹੀਂ ਹੋ ਰਿਹਾ, ਕੁਝ ਨਹੀਂ ਪਤਾ, ਕਿਉਂਕਿ ਜਿਹੜਾ ਇਹੋ ਜਿਹਾ ਮਾਹੌਲ ਛੱਡ ਕੇ ਜਾਣਾ ਹੈ, ਉੱਥੇ ਜਾ ਕੇ ਅਜੀਬੋ ਗਰੀਬ ਮਾਹੌਲ ਦੇ ਵਿੱਚ ਸਿਰਫ ਪੈਸੇ ਬਣਾਉਣ ਲਈ ਮਸ਼ੀਨ ਬਣ ਜਾਂਦੇ ਆ, ਠੀਕ ਹੈ। ਤਾਂ ਉੱਥੇ ਜਾ ਕੇ ਕਿਤੇ ਨਾ ਕਿਤੇ ਫਿਰ ਉਹਨਾਂ ਨੂੰ ਪੰਜਾਬ ਦੀ ਮਹਾ ਪੰਜਾਬੀਅਤ ਮਹਿਸੂਸ ਹੁੰਦੀ ਹੈ। ਕਿਸੇ ਦੇ ਦੁੱਖ ਵਿੱਚ ਜਾ ਕੇ ਖੜਨਾ, ਖੇਤਾਂ ਦੇ ਵਿੱਚ ਰਲ ਮਿਲ ਕੇ ਕੰਮ ਕਰਨਾ।
ਅੱਛਾ।
ਤਲੀ ਤੇ ਮਰੋੜਿਆ ਰੁੱਠੜਾ ਜਾਂਦਾ ਮਾਇਆ, ਰੁੱਠੜਾ ਜਾਂਦਾ ਮਾਇਆ ਵੇ ਅਸਾਂ ਗਲੀ ਵਿੱਚੋਂ ਮੋੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਇਆ।
ਮੈਂ ਤਾਂ ਕੁਦਰਤੀ ਬੈਠਾ ਆਹ ਮੋਬਾਈਲ ਦੇਖਦਾ ਸੀਗਾ, ਇੱਕ ਬਲੌਗ ਨਿਕਲਿਆ।
ਹਾਂਜੀ।
ਮੈਂ ਕਿਹਾ ਲੱਗਦਾ ਨੇਤਰ ਹੀ ਆ।
ਅੱਛਾ ਜੀ। ਹੂੰ।
ਜਾਂ ਮੈਂ ਨੇਤਰ ਦੇਖਿਆ, ਨੇਤਰ ਸਟੇਜ 'ਤੇ ਚੜ੍ਹਿਆ।
ਸਟੇਜ ਤੇ?
ਸਟੇਜ 'ਤੇ ਉਹ ਜਿੱਦਾਂ ਮੈਕ ਫੜ ਕੇ ਸਿੰਗਰਾਂ ਦੀ ਕਮੈਂਟਰੀ ਜੀ ਨਹੀਂ ਕਰਦੇ ਹੁੰਦੇ, ਮੂਹਰੇ ਹਾਸੇ ਜਿਹੇ ਪਵਾਉਂਦੇ ਹੁੰਦੇ ਆ, ਹਨਾ, ਉਹ ਚੜ੍ਹਿਆ।
ਮੈਂ ਨਹੀਂ ਦੇਖਿਆ ਹੈ। ਹਾਂਜੀ। ਹਾਂਜੀ।
ਅਤੇ ਮੈਂ ਦੇਖ ਕੇ ਬੜਾ ਹੈਰਾਨ ਹੋਇਆ, ਮੈਂ ਕਿਹਾ ਨੇਤਰ ਇਹ ਪਹਿਲਾਂ ਗਾਉਂਦਾ ਵੀ ਸੀਗਾ।
ਅੱਛਾ।
ਇਹ ਦੋ ਕਹਿੰਦੇ ਭਾਸ਼ਣ ਦਿੱਤੇ, ਮਗਰ ਹੀ ਚਤਰੋ ਨੇ ਮੈਕ ਫੜ ਲਿਆ।
ਉਹ ਤੁਹਾਡੀ ਨੂੰ, ਅੱਛਾ।
ਹਾਂ, ਜਿਉਂ ਲੱਗੀ ਗਾਣੇ ਗਾਣ।
ਹੂੰ।
ਹਾਂ, ਅਤੇ ਇਹ ਤਾਂ ਹਾਂ ਇਹ ਤਾਂ ਇਹ ਇਹ ਤਾਂ ਪੂਰੀ ਤਹਿ ਲਾਈ ਉੱਥੇ।
ਲੈ ਤਾਂ ਜਾਣੀ ਸਾਰੀਆਂ ਹਰਕਤਾਂ ਕਰਕੇ ਹਟੀ ਹੋ ਪਹਿਲਾਂ ਇਹ।
ਮੈਂ ਤਾਂ ਹੈਰਾਨ ਰਹਿ ਗਿਆ। ਵਿੱਚ ਨੇਤਰ ਤੁਰਿਆ ਫਿਰੇ, ਵਿੱਚ ਸਟੇਜ ਦੇ ਉੱਪਰ ਇਹ ਖੜ੍ਹੀ। ਉਹ ਤੋਂ ਬਾਅਦ ਵਿੱਚ
ਅੱਛਾ ਜੀ।
ਚਾਹੀਦਾ। ਇਹ ਛੋਟੀ ਹੋ ਗਈ ਬੜੀ, ਇਹ ਤਾਂ ਛੋਟੀ ਹੈ, ਮੇਰੇ ਤੇ ਕਿਤੇ ਟੱਪ ਹੋਣੀ ਹੈ, ਪਰ ਜਾਣੀ ਫਿਰ ਵੀ ਆਏ ਇੱਧਰ ਜਮਾ ਵੀ ਨਹੀਂ ਪਤਾ ਲੱਗਣਾ, ਜਮਾ ਵੀ ਨਹੀਂ ਪਤਾ ਲੱਗਦਾ। ਇਹਦੇ ਵਿੱਚ ਥੋੜਾ ਢਿੱਡ ਹਿੱਲਣਾ ਚਾਹੀਦਾ, ਢਿੱਡ ਹੌਲਾ ਹੋਣਾ ਚਾਹੀਦਾ। ਦੇਖੋ ਮੇਰਾ ਢਿੱਡ ਕਿੰਨਾ ਹੌਲਾ ਹੋ ਗਿਆ। ਦੇਖ ਅਰੇ ਹਰ ਇੱਕ ਗੇੜੇ ਕਰਨਾ ਪਾਈਏ ਵਜਨ ਘਟਦਾ। ਅੱਡਾ ਟੱਪ, ਚੱਲ ਟੱਪ, ਆ ਜਾ ਆ ਜਾ। ਇਹ ਨਵੀਂ ਨਵੀਂ ਲੈ ਕੇ ਆਉਂਦੀ ਜੀ ਹੁਣ ਇਹਨਾਂ ਨੂੰ ਉਹ ਮਤਲਬ ਅਹ, ਘਰ ਵਾਲੀ ਨਹੀਂ ਨਵੀਂ ਨਵੀਂ ਲਿਆਉਂਦੀ, ਮਤਲਬ ਕਿ ਕਹਿਣ ਦਾ ਭਾਵ ਉਹ, ਰੱਸੀ ਨਵੀਂ ਲੈ ਕੇ ਆਉਂਦੀ ਹੈ। ਇੱਧਰ ਤੇ ਚਾਨਣਾ ਜਿਹਾ ਸੋਹਣਾ ਦਿਖਦਾ, ਦੋਵੇਂ ਪਾਸੇ ਤੇ ਘੱਟ ਦਿੱਤਾ। ਹਾਂ ਬਸ, ਹਾਂ ਕਰ ਸ਼ੁਰੂ।
ਹਾਂਜੀ, ਲਓ ਜੀ।
ਇਹ ਹਾਂ ਬਸ ਸ਼ਾਬਾਸ਼।
ਆਓ ਜੀ।
ਇਹ ਜਮਾ ਹੀ ਲੋਟ ਕੰਮ, ਜਮਾ ਹੀ ਜਮਾ ਹੀ ਜਮਾ ਹੀ।
ਮਾਸੀ।
ਇਹ ਹਾਂ ਹੋ ਗਈ ਸ਼ੁਰੂ। ਬੋਲੇ ਬੋਲੇ।
ਹੂੰ।
ਉਹ ਕੁਦਰਤੀ ਮੇਰੀ ਨਿਗਾਹ ਥੱਲੇ ਪੈ ਗਈ ਅਤੇ ਨੇਤਰ ਰੱਸੀ ਟੱਪਣ ਲੱਗਿਆ
ਅੱਛਾ।
ਵਜਨ ਘਟਾਉਣ ਨੂੰ।
ਠੀਕ ਆ, ਹੋਰ ਬਲੌਗ ਚ।
ਆਹੋ, ਨੇ ਰ- ਰੱਸੀ ਟੱਪਣ ਲੱਗਿਆ।
ਹਾਂ।
ਉਹਦਾ ਘਰ ਵਾਲੀ ਨੂੰ ਕਹੇ, ਕਹਿੰਦਾ ਤਾਂ ਮੋਟੀ ਬਹੁਤ ਹੋ ਗਈ, ਕਹਿੰਦਾ ਉਹਨੂੰ ਰੱਸੀ ਟਪਾਉਣ ਲਾ ਆਇਆ।
ਹਾਂਜੀ।
ਜਿਉਂ ਰ- ਰੱਸੀ ਟੱਪਣ ਲੱਗੇ, ਅੱਜ ਤੋਂ ਚਾਰ ਸਾਲ ਪਹਿਲਾਂ ਦਾ ਬਲੌਗ ਆ, ਤੂੰ ਆਪ ਦੇਖ ਵੀ ਅੱਜ ਤੋਂ ਚਾਰ ਸਾਲ ਪਹਿਲਾਂ ਹੀ ਇਹਨੇ ਆਪਦੇ ਕ- ਸਾਰਾ ਟੱਬਰ ਮੂਹਰੇ ਆਹ ਕਰ ਕਰਤਾ, ਬਲੌਗਾਂ ਵਿੱਚ ਪਾਤਾ।
ਅੱਛਾ। ਕਬ ਲੋਕਾਂ ਚ ਲਾਇਆ ਆ, ਸਹੀ ਗੱਲ।
ਉਹਨੂੰ ਘਰ ਵਾਲੀ ਨੂੰ ਜਾਣ ਜਾਣ ਕਹਿ ਕੇ ਚੱਲ ਟੱਪ ਰੱਸੀ, ਤੂੰ ਹਾਥੀ ਆ।
ਮੋਹਰੇ ਕੀਤਾ ਆ ਸ਼ੁਰੂ ਤੋਂ ਹੀ ਜਨਾਨੀ ਨੂੰ।
ਉਹਨੂੰ ਕਹਿੰਦਾ ਤੇਰਾ ਹਾਥੀ ਵਰਗਾ ਵਜਨ ਆ, ਚੱਲ ਰੱਸੀ ਟੱਪ।
ਹੂੰ।
ਫਿਰ ਆਪ ਰੱਸੀ ਟੱਪ ਟੱਪ ਕੇ ਦਿਖਾ ਲੇ।
ਹੂੰ।
ਕਹਿਣ ਦਾ ਮਤਲਬ ਹੈ ਇਹਦਾ ਚਾਰ ਪੰਜ ਸਾਲ ਪਹਿਲਾਂ ਜਦੋਂ YouTube ਆਇਆ ਸੀ, ਉਦੋਂ ਹੀ ਇਹ ਕ- ਹਰਕਤਾਂ ਕਰਨ ਲੱਗ ਗਏ ਆ।
ਦੋਸਤ ਕਰਨ ਲੱਗੇ ਹੋ, ਹਾਂਜੀ।
ਹੈਂ? ਹੁਣ ਤਾਂ ਫਿਰ ਵੀ ਥੋੜ੍ਹਾ ਜਿਹਾ ਚੇਂਜ ਆ ਗਿਆ ਮਾਹੌਲ ਦੇ ਵਿੱਚ।
ਚੇਂਜ ਆ ਵਾ, ਜਿੱਦਾਂ ਲੋਕੀ ਲਾਹਨਤਾਂ ਪਾਈ ਜਾਂਦੇ ਆ।
ਹਾਂ, ਉਸ ਟਾਈਮ ਤਾਂ ਮੋਬਾਇਲ ਦੇ ਵਿੱਚ ਫੋਟੋ ਵੀ ਨਹੀਂ ਸੀ ਖਿੱਚਦਾ ਕੋਈ, ਘੱਟੇ ਸੀਗੇ ਆ, ਬਟਨ ਵਾਲੇ ਫੋਨ ਸੀ।
ਹਾਂਜੀ। ਹਾਂ, ਉਸ ਟਾਈਮ ਤਾਂ ਬਹੁਤ ਉਹ ਸੀਗਾ ਘੱਟ।
ਹਾਂ, ਜਦ ਇਹ ਆਹ ਲੱਗੇ ਵਾ ਕਰਤੂਤਾਂ ਜਿਹੀਆਂ ਕਰਨ, ਬਲੌਗ ਬਣਾਉਣ, ਕਦੇ ਰੱਸੀਆਂ ਟੱਪ ਲਈਆਂ।
ਤਾਂ ਹੀ ਨੀ ਇਹਨਾਂ ਨੂੰ ਬੇਸ਼ਰਮਾਂ ਨੂੰ ਸ਼ਰਮ ਆਉਂਦੀ।
ਹਾਂ, ਕਦੇ ਰੱਸੀਆਂ ਟੱਪ ਲਈਆਂ, ਕਦੇ ਸਟੇਜਾਂ ਦੇ ਉੱਪਰ ਚੜ੍ਹ ਕੇ ਕਮੈਂਟਰੀਆਂ ਕਰ ਲਈਆਂ।
ਹੂੰ। ਤਾਂ ਕੁੜੀਆਂ ਨੂੰ ਆਪਣੇ ਨੂੰ ਲਾਇਆ ਪਿੰਡ।
ਹਾਂ, ਉਹਨੂੰ ਲਾਇਆ, ਉਹ ਸਟੇਜ ਦੇ ਉੱਪਰ ਚੜ੍ਹ ਕੇ ਗਾਣ ਲੱਗੀ ਆ।
ਅੱਛਾ ਜੀ।
ਮੈਂ ਤਾਂ ਦੇਖ ਕੇ ਹੈਰਾਨੇ ਰਹਿ ਗਿਆ, ਪਹਿਲਾਂ ਪਛਾਣੇ ਨਹੀਂ। ਮੈਂ ਕਿਹਾ ਲੈ ਵੀ ਜੈਕਟ ਪਾਈ ਤਾਂ ਇੱਦਾਂ ਜੈਕਟ ਪਾਈ ਤਾਂ ਭਗਵੰਤ ਮਾਨ ਨੇ ਪਾਈ ਹੁੰਦੀ ਆ।
ਠੀਕ ਆ, ਵੀ ਕੀ ਚੋਚ ਕਰਦੇ ਆ।
ਹਾਂ, ਮੈਂ ਤਾਂ ਕਿਹਾ ਭਾਈ ਭਗਵੰਤ ਮਾਨ ਨੇ। ਜਦ ਮੈਂ ਦੇਖਿਆ ਨੇਤਰ ਨੇਤਰ ਭਾਸ਼ਣ ਦੇ ਕੇ ਮਗਰੇ ਕੁੜੀ ਚੜ੍ਹ ਗਈ ਸੀ ਸਟੇਜ 'ਤੇ ਮੈਕ ਲੈ ਕੇ।
ਹਾਂ।
ਉਹ ਲੋਕੀ ਪੈਸੇ ਦੇ ਕੇ, ਸੌ ਦਿੱਤਾ, ਕਿਸੇ ਨੇ ਪੰਜਾਹ ਦਿੱਤਾ।
ਮਸਲਾ ਤਾਂ ਸਿਰਫ ਆਹੀ ਆ। ਹੈਂ, ਹੁਣ ਬਲੌਗ ਬਣਾ ਕੇ ਪੈਸੇ ਇਕੱਠੇ ਕਰਦੇ ਆ, ਹੋਰ ਕਿਆ।
ਆਹੀ ਆ ਬਿਲਕੁਲ ਜੀ। ਬਿਲਕੁਲ ਜੀ, ਹਾਂਜੀ।
ਕਹਿਣ ਦਾ ਮਤਲਬ ਇਹ ਆ ਵੀ ਜਦੋਂ ਲੋਕੀ ਫੋਨਾਂ 'ਤੇ ਫੋਟੋਆਂ ਫੋਟੋ ਵੀ ਸੀ ਖਿੱਚਦੀਆਂ ਨਾ, ਉਦੋਂ ਪੁਰਾਣੇ ਜਦੇ ਹੀ ਇਹ ਲੱਗੇ ਵਾ ਬਲੌਗ ਬਣਾਉਣ, ਪਤਾ ਨਹੀਂ ਕੱਦੀਆਂ ਪੁਰਾਣੀਆਂ ਆਈਡੀਆਂ YouTube ਦੇ ਉੱਪਰ ਤੁਰੀਆਂ ਪਈਆਂ।
ਇਹ ਜਾਦੇ ਲੱਗੇ ਵਾ। ਹੂੰ। ਇਹਨਾਂ ਦੀਆਂ ਬਿਲਕੁਲ।
ਉਹ ਤਾਂ ਕੁਦਰਤੀ ਮੇਰੀ ਨਿਗਾਹ ਪੈ ਗਈ, ਮੈਨੂੰ ਥੋੜ੍ਹੀ ਪਤਾ ਵੀ ਇੰਨੇ ਪੁਰਾਣੇ ਖੁੰਡ ਆ ਇਹ।
ਹੂੰ।
ਗਾਇਸ ਵੀਰੇ, ਗਵਾਂਢੀ ਲਿਆਏ ਸਾਡੇ ਮੇਲੇ ਚ ਪਕੌੜੇ ਤੇ ਮੈਂ ਖਾਣ ਗਵਾਂਢੀਆਂ ਨੇ ਪਕੌੜੇ ਲਿਆਂਦੇ ਮੇਲੇ ਚੋਂ ਤੇ ਮੈਂ ਆ ਗਈ। ਮੈਂ ਲਫਾਫਾ ਖੋਇਆ ਉਹਨਾਂ ਦੇ ਜਵਾਕਾਂ ਤੋਂ, ਲਫਾਫਾ ਖੋ ਕੇ ਪਕੌੜੇ ਕੱਢ ਲਏ। ਇੱਕ ਹੋਰ ਨਹੀਂ ਸਵਾਦ ਆ, ਦੇ ਦੇ ਭੈਣ ਬਣ ਕੇ ਮੇਰਾ ਦਿਨ ਦਿਨ। ਗਾਇਸ ਵੀਰੇ, ਇੱਕ ਦੇ ਦੇ, ਇੱਕ ਕੱਢ ਕੇ। ਗਾਇਸ ਵੀਰੇ, ਦੇ ਦਿੰਦੇ ਚੀਜ਼, ਸਾਡੇ ਗਵਾਂਢੀ ਬਹੁਤ ਚੰਗੇ। Thank you. ਹੂੰ ਗਾਇਸ ਵੀਰੇ, ਮੈਂ ਘਰ ਜਾ ਕੇ ਖਾਊਂਗੀ। ਚੰਗਾ, ਓਕੇ ਬਾਏ। ਗਵਾਂਢੀਆਂ ਦੇ ਪਕੌੜੇ ਲਿਆਂਦੇ, ਦੋ ਦੇ ਤੇ ਘਰ ਦੇ ਗਾਲਾਂ ਪੈਣਗੀਆਂ, ਕੀ ਖਾਣਾ।
ਤੇ ਹੁਣ ਉਹ ਦੂਜੀ ਦੇਖ ਲਓ ਜੀ ਤੁਸੀਂ, ਖਾਨ ਸੂਰੀ, ਉਹ ਹੁਣ ਗਵਾਂਢੀਆਂ ਦੇ ਚਲ ਗਈ, ਉੱਥੋਂ ਪਕੌੜੇ ਖਾ ਖਾ ਮੰਗੀ ਜਾਂਦੀ ਆ।
ਹੂੰ।
ਕਹਿੰਦੀ ਮੇਰੇ ਅਹ, ਸਾਡੇ ਗਵਾਂਢੀ ਮੇਲੇ ਤੇ ਗਏ ਸੀ, ਉੱਥੋਂ ਕਹਿੰਦੀ ਪਕੌੜੇ ਲੈ ਕੇ ਆਏ ਆ, ਉਹਨਾਂ ਦਾ ਖੋ ਖੋ ਮੰਗੀ ਜਾਂਦੀ ਆ।
ਉਹ
ਵੀ ਦੱਸ ਤੂੰ ਇੰਨੀ ਆ ਖਾਨ ਸੂਰੀ ਆ, ਆਪ ਵੀ ਕਦੇ ਤੂੰ ਕਹਿੰਦੀ ਫਿਰ ਜਦੋਂ ਪਹਿਲਾਂ ਤਾਂ ਦਵੇ ਨਾ ਉਹ ਪਕੌੜਾ, ਜਦੋਂ ਮੁੰਡੇ ਨੇ ਨਿਆਣੇ ਨੇ ਪਤਾ ਨਹੀਂ ਦੇਤਾ ਹੋਣਾ ਆ, ਤੇ ਫਿਰ ਕਹਿੰਦੀ ਸਾਡੇ ਗਵਾਂਢੀ ਚੰਗੇ ਬਹੁਤ। ਤੂੰ ਕਦੇ ਆਪ ਵੀ ਆਪਣੇ ਗਵਾਂਢੀਆਂ ਨੂੰ ਕੁਛ ਦਿੱਤਾ? ਆਪਣੇ ਹਾਂਜੀ, ਆਪਣੇ ਢਿੱਡ ਭਰੀ ਜਾਂਦੀ ਆ।
ਮੀਨੂ ਸਿਰਾ ਉਹ ਤਾਂ ਉਹ ਤਾਂ ਜਦੋਂ ਮਰਜ਼ੀ ਦੇਖ ਲਓ, ਉਹਦੇ ਹੱਥ ਵਿੱਚ ਟੁੱਟਿਆ ਜਿਹਾ ਕੌਲਾ ਹੁੰਦਾ, ਸੜਿਆ ਜਿਹਾ, ਆਲੇ ਦੁਆਲੇ ਸਟੀਲ ਦਾ ਕੌਲਾ ਹੁੰਦਾ, ਆਲੇ ਦੁਆਲੇ ਟੱਕ ਲੱਗੇ ਹੁੰਦੇ ਜਿੱਦਾਂ ਦੇ ਬੰਦਾ ਕੁਆੜ 'ਚ ਵੇਚਦਾ, ਉਹਦੇ ਸੜੇ ਚੌਲ ਪਾਏ ਹੁੰਦੇ, ਜਦੀ ਗਾਇਸ ਵੀਰੇ ਚੌਲ ਖਾ ਲਓ, ਗਾਇਸ ਵੀਰੇ ਚੌਲ ਖਾ ਲਓ, ਗਾਇਸ ਵੀਰੇ ਬਰਗਰ ਖਾ ਲਓ।
ਬਿਲਕੁਲ। ਹਾਂਜੀ। ਹੂੰ। ਹਾਂਜੀ, ਬਿਲਕੁਲ। ਹੋਰ ਉਹਨੂੰ ਖਾਣਾ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ। ਹੂੰ।
ਉਹਦਾ ਪਤਾ ਨਹੀਂ ਕਾਹਦਾ ਢਿੱਡ ਆ, ਪਤਾ ਨਹੀਂ ਤੇਲ ਵਾਲਾ ਡਰਮ ਆ, ਠੀਕ ਆ, ਸੱਟੀ ਜਾਂਦੀ ਆ ਤਾਂ ਗੱਟਲੇ ਬਣਾ ਬਣਾ ਸਿੱਟੀ ਜਾਂਦੇ ਆ, ਤਾਂ ਪਤਾ ਨਹੀਂ ਸਾਲਾ ਕਿੱਥੇ ਪਚਦਾ।
ਸਹੀ ਗੱਲ ਆ, ਹਾਂਜੀ।
ਤੇ ਸ਼ਾਮ ਨੂੰ ਸੱਤ ਰੋਟੀ ਨਹੀਂ ਖਾ ਹੁੰਦੀ, ਢਿੱਡ ਵਿੱਚ ਗੈਸ ਬਣਨ ਲੱਗ ਜਾਂਦੀ ਆ। ਇਹ ਪਤਾ ਨਹੀਂ ਕਾਹਦਾ ਢਿੱਡ ਆ ਕਿ ਪ੍ਰਮਾਤਮਾ ਨੇ ਕਹਿੰਦਾ ਅੰਦਰ ਇਹਦੇ ਜਿੱਦਾਂ ਨਾ ਆਹ ਰੇਤਾ ਤੇ ਬਜਰੀ ਲਾਣਾ ਵੀ ਮਿਕਸਚਰ ਮਸ਼ੀਨ ਲੱਗੀ ਹੁੰਦੀ ਆ, ਅੰਦਰ ਮੇਰਾ ਢਿੱਡ ਢਿੱਡ ਦੇ ਵਿੱਚ ਉਹੀ ਲੱਗੀ ਹੋਈ ਆ।
ਬਿਲਕੁਲ। ਹੂੰ।
ਉਹ ਜੋ ਸਿੱਟੀ ਜਾਂਦੀ ਆ ਵੱਟ ਵੱਟ ਕੇ ਪੇੜੇ ਅੰਦਰ ਸਾਲਾ ਮਸ਼ੀਨ ਘੁੰਮੀ ਜਾਂਦੀ ਆ, ਠੀਕ ਆ, ਥੱਲੇ ਦੀ ਰੜਾ ਰੜਾ ਸਿੱਟੀ ਜਾਂਦੇ ਆ।
ਸਹੀ ਗੱਲ ਹੈ।
ਮੈਂ ਤਾਂ ਉਹੀ ਗੱਲ, ਪਤਾ ਨਹੀਂ ਤਾਂ ਇਹ ਖਾ ਕੇ ਤੰਗ ਹੁੰਦੀ ਹੋਣੀ ਆ, ਰੱਬੇ ਜਾਣਦਾ, ਸਿਰਫ ਇੱਕ ਬਲੌਗ ਬਣਾਉਣ ਖਾਤਰ ਆ।
ਹਾਂਜੀ, ਬਲੌਗ ਮੈਂ ਸਹੀ ਗੱਲ।
ਪਤਾ ਨਹੀਂ ਭਰਾ,
ਇਹ ਬਲੌਗਾਂ ਦੇ ਵਿੱਚ ਹੁੰਦਾ ਕੀ ਹੈ, ਇਕੱਲਾ ਖਾਣਾ ਹੀ ਹੁੰਦਾ ਆ।
ਹਾਂ ਪਤਾ ਨਹੀਂ ਸੱਚੀ ਯਾਰ ਇਹ ਇੰਨਾ ਖਾਂਦੀ ਆ।
ਆਈ ਸੀ ਰੇ, ਮੈਂ ਆਈ ਸੀ ਗਵਾਂਢੀਆਂ ਦੇ ਸਬਜ਼ੀ ਲੈਣ ਤੇ ਉਹਨਾਂ ਦੇ ਸੀ ਝਾੜ ਕਰੇਲੇ ਤੇ ਉਹਨਾਂ ਨੇ ਥੋੜੀ ਜਿਹੀ ਪਾਤੀ ਵਿਚਾਰਿਆਂ ਦੇ ਸੀਗੀ ਤਾਂ ਆਪਦੇ ਖਾਣ ਜੋਗੀ, ਪਰ ਉਹਨਾਂ ਨੂੰ ਮੇਰੇ ਤੇ ਤਰਸ ਆ ਗਿਆ, ਕਹਿੰਦੇ ਲੈ ਤੂੰ ਲੈ ਹੀ ਲੈ ਸਬਜ਼ੀ, ਤੇ ਮੈਂ ਲੈ ਕੇ ਚੱਲੀ ਹਾਂ ਹੁਣ ਸਬਜ਼ੀ ਘਰੇ। ਲੈ ਆਈ ਦਾਲ ਮੈਂ, ਲੋ ਰੋਟੀ ਖਾ ਲੋ, ਦਾਲ ਲਈ ਮੈਂ।
ਤੂੰ ਕਿੱਧਰੋਂ ਆਈ ਹੈ?
ਦਾਲ ਲੈ ਕੇ।
ਤੈਨੂੰ ਦਾਲਾਂ ਦੀ ਲੱਗੀ ਪਈ ਆ।
ਜਦੋਂ ਮਰਜ਼ੀ ਦੇਖ ਲਓ, ਇਹ ਖਾਂਦੀ ਦੀ ਖਾਂਦੀ। ਫਿਰ ਇਹਨੇ ਮੂੰਹ ਨਹੀਂ ਧੋਤਾ ਹੁੰਦਾ, ਸਿਰ ਨਹੀਂ ਧੋਤਾ, ਸਵੇਰੇ ਉੱਠ ਗਈ ਇਹਨੇ ਭਾਂਡਾ ਚੱਕਿਆ ਹੁੰਦਾ, ਜਿੱਦਾਂ ਨਾ ਅਗਲੇ ਡਿਊਟੀ ਤੇ ਨਿਕਲਦੇ ਆ ਭਿਖਾਰੀ ਮੰਗਣ ਵਾਸਤੇ, ਇਹ ਗਵਾਂਢੀਆਂ ਨਿਕਲੇ, ਜਦੋਂ ਮਰਜ਼ੀ ਦੇ ਲੈ, ਇਹਦੇ ਹੱਥ ਵਿੱਚ ਇੱਕੋ ਡੋਂਗਾ ਹੁੰਦਾ।
ਖਾਂਦੇ। ਹਾਂ। ਹੂੰ। ਤੇ ਇਹ ਗੁਆਂਢੀਆਂ ਦੇ ਨਿਕਲ ਜਾਂਦੀ ਆ।
ਗੈਸ ਵੀਰੇ, ਮੈਂ ਗਵਾਂਢੀਆਂ ਦੇ ਘਰੋਂ ਸਬਜ਼ੀ ਲੈ ਕੇ ਆਈ ਹਾਂ, ਉਹਨਾਂ ਥੋੜ੍ਹੀ ਸੀਗੀ ਪਰ ਉਹਨਾਂ ਨੇ ਫਿਰ ਵੀ ਮੈਨੂੰ ਜਵਾਬ ਨਹੀਂ ਦਿੱਤਾ।
ਦੇ ਤੇ। ਹੂੰ।
ਤੂੰ ਐਡੀ ਤੂੰ ਭਿਖਾਰਨ ਆ, ਤੇਰੇ ਪੈਸੇ ਆਉਂਦੇ ਆ ਯੂਟਿਊਬ ਤੋਂ, ਹੈਂ, ਤੇਰਾ ਘਰ ਵਾਲਾ ਕੰਮ ਕਰਦਾ, ਤੂੰ ਘਰ ਵਾਲੇ ਤੋਂ ਭਾਂਡੇ ਮਜਾਈ ਜਾਂਦੀ ਆ।
ਭਗਾਰਣਾ ਬਿਲਕੁਲ। ਘਰ ਵਾਲਾ ਕਿਹੜਾ ਕੰਮ ਕਰਦਾ? ਭਾਂਡਿਆਂ ਦਾ ਹੀ ਕਰਦਾ।
ਸਾਈਕਲਾਂ ਨੂੰ ਪੈਂਚਰ ਲਾਉਂਦਾ, ਇੱਕ ਸਾਈਕਲ ਅੰਦਰ ਵਾਲਿਆ ਸੀਗਾ ਪੈਂਚਰ ਲਾਉਣ ਵਾਸਤੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂ, ਸਾਈਕਲ ਨੂੰ ਪੈਂਚਰ ਲਾਉਂਦਾ ਅਤੇ ਉਹਦਾ ਕੰਮ ਛੁਡਾਇਆ ਆ। ਹੁਣ ਪੈਸੇ YouTube ਤੋਂ ਆਉਂਦੇ ਆ ਉਹਨੂੰ, ਘਰ ਦੇ ਕੰਮ, ਭਾਂਡੇ, ਪੋਚਾ, ਹੈਂ।
ਕੰਮ ਲਾਇਆ ਬਿਲਕੁਲ, ਆਪ ਪਲੀ ਜਾਂਦੀ ਆ।
ਵੀਡੀਓ, ਹਾਂ, ਵੀਡੀਓ ਦੀ ਔਨ ਕੈਮਰਾ ਬਣਾਈ ਜਾਂਦੀ ਆ।
ਹੂੰ।
ਇਹ ਨਹੀਂ ਕਹਿੰਦੀ ਮੇਰੀ ਇੱਜ਼ਤ ਕਿਆ ਬਣਦੀ ਆ, ਮੈਂ ਘਰ ਵਾਲੇ ਤੋਂ ਭਾਂਡੇ ਮਜਾਨੀ ਆ, ਪੋਚੇ ਲਵਾਉਣੀ ਆ।
ਕੀ ਬਣਨੀ, ਮੈਂ ਘਰ ਵਾਲੇ ਨੇ ਲਾਇਆ। ਸਹੀ ਗੱਲ ਦੇ, ਕਿੱਦਾਂ ਕਿੱਦਾਂ ਦੀਆਂ ਜਨਾਨੀਆਂ ਆ, ਸਹੀ ਗੱਲ।
ਫਿਰ ਦੇਖ ਇੱਧਰ, ਇਹਨੇ ਮੋਟਰਸਾਈਕਲ 'ਤੇ ਲੱਦ ਕੇ ਲੈ ਕੇ ਆਉਂਦਾ ਉਹ, ਠੀਕ ਆ, ਸ਼ਹਿਰ ਨੂੰ।
ਹੂੰ।
ਉਹਦੀ ਬਰ ਬਰਗਰ ਖਾਂਦੇ ਦੀ ਵੀਡੀਓ ਹੋਊਗੀ ਇਹਦੀ, ਪਰ ਇਹਦੀ ਵਿਚਾਰੇ ਦੀ ਕਦੇ ਵੀਡੀਓ ਨਹੀਂ ਵਿੱਚ ਹੁੰਦੀ, ਪਤਾ ਕਾਹਤੇ?
ਹਾਂਜੀ, ਇਹਦੀ, ਹਾਂ, ਉਹਦੀ ਨੀ। ਹਾਂਜੀ, ਨਾਲੇ ਹੈਗਾ ਸੁੱਕਿਆ ਜਿਹਾ ਹੈ ਇਹ।
ਹਾਂ, ਕਿਉਂਕਿ ਇਹ ਸਿਰਫ ਵੀਡੀਓ ਬਣਾਉਂਦਾ ਆ ਉਹਦੀ।
ਹਾਂਜੀ।
ਖਾ- ਉਹ ਤਾਂ ਮੈਨੂੰ ਤਾਂ ਲੱਗਦਾ ਵਿਚਾਰੇ ਰੋਟੀ ਘਰੇ ਮਸੀਂ ਜੁੜਦੀ ਆ, ਹੈਂ।
ਮਸੀ ਜੀ ਮਸੀ।
ਤੂੰ ਕਦੇ ਬਰਗਰ, ਕਦੇ ਪੀਜੇ, ਕਦੇ
ਚਲੋ ਜੀ, ਠੀਕ ਆ ਜੀ, ਕਿਉਂਕਿ ਹੁਣ ਨਾ ਤਾਂ ਸੁਧਰਨਾ ਇਹਨਾਂ ਨੇ, ਖਾਣ ਸੂਰੀ ਨੇ ਇਹਨੂੰ, ਕਿਉਂਕਿ ਖਾਣ ਤੋਂ ਬਗੈਰ ਤਾਂ ਕੁਛ ਹੈ ਹੀ ਨਹੀਂਗਾ, ਠੀਕ ਆ। ਇਹ ਪਹਿਲੀ ਲੋਕਾਂ ਤੋਂ ਮੰਗ ਮੰਗ ਕੇ ਨਾ, ਗਰੀਬੀ ਦਾ ਵਾ ਦਿਖਾ ਦਿਖਾ ਕੇ ਇਹਨੇ ਬਹੁਤ ਲੁੱਟ ਲਿਆ ਲੋਕਾਂ ਨੂੰ। ਹੁਣ ਥੋੜ੍ਹੇ ਜਿਹੇ ਲੋਕਾਂ ਨੂੰ ਵੀ ਸਮਝ ਆਈ ਪਈ ਆ, ਠੀਕ ਆ।
ਉਹਨਾਂ ਕੋਲ ਬਲੌਗ ਬਣਾਉਣ ਤੋਂ ਬਿਨਾਂ ਨਹੀਂ ਕੋਈ ਕੰਮ ਹੈਗਾ ਹੋਰ।
ਉਹ ਦੂਜੇ ਚਤਰੋਂ ਹੋਣਾ ਕੋ, ਉਹ ਤੋਂ ਜਬਲੀਆਂ ਆਪਣਾ ਗਿਆਨ ਵੰਡਣ ਨੂੰ, ਉਹਨਾਂ ਤੋਂ ਹੋਰ ਕੋਈ ਹੋਰ ਹੈ ਨਹੀਂ ਕੰਮ।
ਚਲੋ ਠੀਕ ਆ, ਫਿਰ ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ।
ਫੇਰ ਮਿਲਦੇ ਆ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ। ਲਾਈਕ, comment, ਸ਼ੇਅਰ ਜ਼ਰੂਰ ਕਰ ਦਿਓ ਮੇਰਾ ਭਰਾ, ਠੀਕ ਆ। ਤੁਹਾਡੇ ਇਹ ਲਾਈਕ ਸਮੇਤ comment ਹੀ ਸਾਡੀ ਸਮਝ ਲਓ ਤਾਕਤ ਆ।
ਸ਼ੇਰ, ਹਾਂਜੀ।
ਧੰਨਵਾਦ।